Punjab ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਸਰਕਾਰ ਬਣਨ ਤੋਂ ਬਾਅਦ ਕਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਭ ਤੋਂ ਪਹਿਲਾਂ ਆਪਣੇ ਇੱਕ ਸਿਹਤ ਮੰਤਰੀ ਦੇ ਖਿਲਾਫ ਮਾਮਲਾ ਦਰਜ ਕਰਾ ਕੇ ਉਹਨਾਂ ਨੂੰ ਅੰਦਰ ਭੇਜ ਦਿੱਤਾ ਸੀਗਾ ਤੇ ਉ- ਉਦੋਂ ਲੱਗਿਆ ਸੀ ਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਪਹਿਲੇ ਭਰਸ਼ਟਾਚਾਰੀ ਰਹੇ ਨੇ ਉਹਨਾਂ ਦੀ ਖੈਰ ਨਹੀਂ, ਇਹ ਸਾਰਿਆਂ ਦੇ ਉੱਤੇ ਕਾਰਵਾਈ ਹੋਏਗੀ। ਕਾਰਵਾਈ ਹੋਈ ਵੀ ਬਹੁਤ ਸਾਰੇ ਅਫਸਰਾਂ ਦੇ ਉੱਤੇ, ਬਹੁਤ ਸਾਰੇ ਸਾਬਕਾ ਮੰਤਰੀਆਂ ਦੇ ਉੱਤੇ, ਉਪ ਮੁੱਖ ਮੰਤਰੀਆਂ ਦੇ ਉੱਤੇ ਤੇ ਕਈ ਐਮਐਲਏਆਂ ਦੇ ਉੱਤੇ ਵੀ ਤੇ ਕਈ ਅਫਸਰਾਂ ਦੇ ਉੱਤੇ ਵੀ। ਪਰ ਹਜੇ ਵੀ ਪੰਜਾਬ ਦੇ ਵਿੱਚ ਐਸੇ ਕਈ ਅਫਸਰ ਨੇ ਜਿਹੜੇ ਕਿ ਲਗਾਤਾਰ ਜਿਹੜਾ ਭਰਸ਼ਟਾਚਾਰ ਕਰ ਰਹੇ ਨੇ। ਮਾਮਲਾ ਜੁੜਿਆ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਨਾਲ। ਇਹ ਸਾਹਮਣੇ ਆਇਆ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ ਇਹਦੀ ਸ਼ਿਕਾਇਤ ਹੁੰਦੀ ਏ। ਕਾਰਪੋਰੇਸ਼ਨ ਨੂੰ ਕਿਸ ਤਰ੍ਹਾਂ ਚੂਨਾ ਲਾਉਂਦੇ ਨੇ ਇਹ ਅਫਸਰ ਮਿਲ ਕੇ, ਕੰਟਰੈਕਟ ਤੇ ਬੰਦੇ ਰੱਖੇ ਜਾਂਦੇ ਨੇ, ਫਿਰ ਉਹਨਾਂ ਦਾ ਕੰਟਰੈਕਟ ਖਤਮ ਹੋ ਜਾਂਦਾ ਹੈ, ਪਰ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਲਗਾਤਾਰ ਵਿਡਰਾ ਹੁੰਦੀਆਂ ਰਹਿੰਦੀਆਂ, ਕਢਵਾਈਆਂ ਜਾਂਦੀਆਂ ਰਹੀਆਂ। ਤੇ ਕਿਸ ਤਰ੍ਹਾਂ ਉਹਦੀ ਸ਼ਿਕਾਇਤ ਹੁੰਦੀ ਹੈ, ਤੁਹਾਨੂੰ ਦੱਸਾਂਗੇ ਸਾਰਾ ਮਾਮਲਾ ਕੀ ਹੈ। ਇਹ ਰਿਪੋਰਟ ਜਦੋਂ ਬਾਅਦ ਦੇ ਵਿੱਚ ਬਣਦੀ ਹੈ, ਉਹਦੇ 'ਚ ਲਿਖਿਆ ਜਾਂਦਾ ਵੀ ਇਕਾਹਠ ਲੱਖ ਛਿਹੱਤਰ ਹਜ਼ਾਰ ਅੱਠ ਸੌ ਛੇ ਰੁਪਏ ਦਾ ਜਿਹੜਾ ਇਹ ਨਿਗਮ ਨੂੰ ਨੁਕਸਾਨ ਹੋਇਆ ਹੈ। ਕਿਸ ਤਰ੍ਹਾਂ ਤੁਸੀਂ ਦੇਖੋ, ਸ਼ਿਕਾਇਤ ਹੁੰਦੀ ਹੈ ਤੇ ਸ਼ਿਕਾਇਤ ਤੋਂ ਬਾਅਦ ਜਾਂਚ, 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 ਤਰੀਕ ਤੇ ਤਰੀਕ, ਕੁਝ ਮਹੀਨੇ ਜਾਂਚ ਚੱਲਦੀ ਏ, ਗਵਾਹਾਂ ਦੇ ਬਿਆਨ ਲਏ ਜਾਂਦੇ ਨੇ, ਫਿਰ ਜਿਹੜੀ ਰਿਪੋਰਟ ਬਣਦੀ ਏ, ਪੁਲਿਸ ਕਮਿਸ਼ਨਰ ਆਫਿਸ ਅੰਮ੍ਰਿਤਸਰ ਤੋਂ ਰਿਪੋਰਟ ਬਣਦੀ ਏ, ਜਿਹਦੇ ਵਿੱਚ ਜਾਂਚ ਦੇ ਆਧਾਰ ਤੇ ਕਾਪੀ ਇਹਦੀ ਕਰ ਦਿੱਤੀ ਜਾਂਦੀ ਏ Director Bureau of Investigation Punjab Chandigarh ਨੂੰ ਇੱਕ ਰਿਪੋਰਟ ਭੇਜ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਲਿਖਿਆ ਹੁੰਦਾ ਵੀ ਕਿਹੜੇ ਲੋਕ ਜਿਹੜੇ ਨੇ ਜ਼ਿੰਮੇਦਾਰ ਹੈ। ਪਹਿਲੇ ਮੈਂ ਤੁਹਾਨੂੰ ਚਿੱਠੀ ਪੜ੍ਹ ਕੇ ਸੁਣਾਵਾਂਗਾ ਜਿਹਦੇ ਵਿੱਚ ਇਹ ਕਿਸ ਤਰ੍ਹਾਂ ਇਹ ਹੋਇਆ ਘਪਲਾ। ਜਦੋਂ ਇਹ ਜਾਂਚ ਹੁੰਦੀ ਹੈ, ਪੁਲਿਸ ਕਮਿਸ਼ਨਰ ਦੇ ਆਫਿਸ ਵੱਲੋਂ ਲਿਖਿਆ ਵੀ ਕਿਸ ਤਰ੍ਹਾਂ, ਤੇ ਇਹ ਹੈਗੇ ਨੇ ਮਿਸਟਰ ਰਿਤੇਸ਼ ਭਾਰਤੀ, ਉਹ ਲਿਖਦੇ ਨੇ ਅਜਾਨੇ ਰਿਤੇਸ਼ ਭਾਰਤੀ। ਮੈਂ ਪਹਿਲੇ ਨਾਲ ਨਾਲ ਵੀਡੀਓ ਐਡੀਟਰ ਨੂੰ ਕਵਾਂਗਾ ਜ਼ੂਮ ਕਰਕੇ ਇਸ ਚਿੱਠੀ ਨੂੰ ਕੱਲੀ ਕੱਲੀ ਲਾਈਨ ਦਰਸ਼ਕਾਂ ਨੂੰ ਦਿਖਾਈ ਜਾਏ ਤਾਂ ਕਿ ਲੋਕ ਇਹਨੂੰ, ਦਰਸ਼ਕ ਜਿਹੜੇ ਸਾਡੇ ਨੇ, ਉਹ ਪੜ੍ਹ ਸਕਣ ਵੀ ਕੀ ਹੈ ਲਿਖਿਆ ਹੈ। ਅਜਾਨੇ ਰਿਤੇਸ਼ ਭਾਰਤੀ ਪੁੱਤਰ ਸ਼੍ਰੀ ਚਮਨ ਲਾਲ, ਵਾਸੀ ਮਕਾਨ ਨੰਬਰ ਦੋ, ਗਲੀ ਐਸ ਡੀ ਸਕੂਲ, ਗੁਰੂ ਰਾਮਦਾਸ ਨਗਰ ਵਾਲਾ, ਅੰਮ੍ਰਿਤਸਰ, ਉਮਰ ਕਰੀਬ ਪੰਤਾਲੀ ਸਾਲ, ਬਿਆਨ ਕੀਤਾ ਹੈ ਕਿ ਮੈਂ ਉਕਤ ਪਤੇ ਦਾ ਰਹਿਣ ਵਾਲਾ ਹਾਂ। ਮੈਂ ਮਹਿਕਮਾ ਕਾਰਪੋਰੇਸ਼ਨ ਦੇ ਵਿੱਚ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਕਲਰਕ ਭਰਤੀ ਹੋਇਆ ਹਾਂ।
ਪਹਿਲਾਂ ਮੈਂ ਸਿਹਤ ਵਿਭਾਗ ਵਾਟਰ ਸਪਲਾਈ 'ਚ ਕੰਮ ਕੀਤਾ ਸੀ ਤੇ ਸਾਲ ਦੋ ਹਜ਼ਾਰ ਤੇਰਾਂ ਤੋਂ ਮੇਰੀ ਬਦਲੀ MTP ਵਿਭਾਗ ਵਿੱਚ ਹੋ ਗਈ ਸੀ ਅਤੇ ਮੇਰੀ ਡਿਊਟੀ MTP ਵਿਭਾਗ ਦੇ ਵਿੱਚ ਐਨ ਓ ਸੀ ਦੀਆਂ ਰਸੀਦਾਂ ਕੱਟਣ ਤੇ ਲਗਾਈ ਗਈ ਸੀ। ਫਿਰ ਮਾਹ ਮਈ ਜੂਨ ਦੋ ਹਜ਼ਾਰ ਪੰਦਰਾਂ ਵਿੱਚ ਮੈਨੂੰ ਬਤੌਰ ਅਮਲਾ ਕਲਰਕ MTP ਵਿਭਾਗ ਦਾ ਕੰਮ ਦਿੱਤਾ ਗਿਆ ਸੀ। ਉਸ ਸਮੇਂ MTP ਵਿਭਾਗ ਵਿੱਚ ਬਤੌਰ MTP ਸ਼੍ਰੀ ਰਾਜਕੁਮਾਰ, ਸ਼੍ਰੀ ਦੇਸਰਾਜ, ਸ਼੍ਰੀ ਨਰਿੰਦਰ ਸ਼ਰਮਾ, ਇਕਬਾਲਪ੍ਰੀਤ ਰੰਧਾਵਾ, ਸ਼੍ਰੀ ਲਖਬੀਰ ਸਿੰਘ ਬਤੌਰ MTP ਤੈਨਾਤ ਰਹੇ ਸਨ। ਮੇਰੇ ਪਾਸ ਕਲਾਸ ਇੱਕ ਅਤੇ ਦੋ ਦੇ ਬਾਈ ਅਧਿਕਾਰੀ ਸਨ। ਬਾਕੀ ਕਲਾਸ ਤਿੰਨ ਤੇ ਕਲਾਸ ਚਾਰ ਦੇ ਕਰੀਬ ਪੰਜਾਹ ਕਰਮਚਾਰੀਆਂ ਦਾ ਰਿਕਾਰਡ ਹੁੰਦਾ ਸੀ। ਮੇਰੀ ਡਿਊਟੀ ਅਮਲਾ ਕਲਰਕ ਹੋਣ ਕਰਕੇ ਉਕਤ ਸਾਰੇ ਕਰਮਚਾਰੀਆਂ ਅਧਿਕਾਰੀਆਂ ਦੀ ਤਨਖਾਹ ਦੇ ਬਿੱਲ, ਰਿਟਾਇਰਮੈਂਟ ਦੇ ਬਿੱਲ, ਡੀਏ ਦੇ ਬਿੱਲ ਆਦਿ ਤਿਆਰ ਕਰਨ ਦੀ ਸੀ। ਮੈਂ ਹਰ ਮਹੀਨੇ ਉਕਤ ਅਨੁਸਾਰ ਕਰਮਚਾਰੀਆਂ ਅਧਿਕਾਰੀਆਂ ਦੀਆਂ ਤਨਖਾਹਾਂ ਦੇ ਬਿੱਲ ਬਣਾ ਕੇ ਭੇਜਦਾ ਰਿਹਾ। MTP ਵਿਭਾਗ ਵਿੱਚ ਗੁਰਵਿੰਦਰ ਸਿੰਘ, ਰਿਸ਼ਭ, ਸਾਹਿਲ ਅਤੇ ਵਿਜੇ ਨਾਂ ਦੇ ਲੜਕੇ ਠੇਕੇ ਤੇ ਕੰਮ ਕਰਦੇ ਸਨ। ਜਦੋਂ ਗੁਰਵਿੰਦਰ ਸਿੰਘ, ਰਿਸ਼ਭ, ਸਾਹਿਲ ਅਤੇ ਵਿਜੇ ਕੁਮਾਰ ਦਾ ਠੇਕਾ ਖਤਮ ਹੋ ਗਿਆ ਤਾਂ ਇਹਨਾਂ ਵਿਅਕਤੀਆਂ ਨੂੰ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਪ੍ਰਾਈਵੇਟ ਤੌਰ ਤੇ ਕੰਮ ਤੇ ਰੱਖ ਲਿਆ ਹੈ। ਇਹ ਸਾਰੇ ਵਿਅਕਤੀ MTP ਵਿਭਾਗ ਦੇ ਅਧਿਕਾਰੀਆਂ ਦਾ ਕੰਮ ਕਰਦੇ ਸਨ। ਇਸੇ ਦੌਰਾਨ ਹੀ ਸਾਲ ਦੋ ਹਜ਼ਾਰ ਸੋਲਾਂ ਅਕਤੂਬਰ ਨਵੰਬਰ ਮਹੀਨੇ ਵਿੱਚ ਗੁਰਵਿੰਦਰ ਸਿੰਘ ਨੇ ਮੇਰੇ ਪਾਸ ਆ ਕੇ ਗੱਲ ਕੀਤੀ ਕਿ ਜਾਅਲੀ ਬਿੱਲ ਬਣਾ ਕੇ ਉਹਨਾਂ ਨੂੰ ਪਾਸ ਕਰਾ ਲਿਆ ਜਾਵੇ। ਮੈਂ ਇਸ ਕੰਮ ਤੋਂ ਨਾਂਹ ਕਰ ਦਿੱਤੀ। ਬਾਅਦ ਵਿੱਚ ਗੁਰਿੰਦਰ ਸਿੰਘ ਗੁਰਵਿੰਦਰ ਸਿੰਘ ਨੇ ਮੈਨੂੰ ਸੁਨੇਹਾ ਦਿੱਤਾ ਕਿ ਸ਼੍ਰੀ ਨਰਿੰਦਰ ਸ਼ਰਮਾ MTP ਨੇ ਕਿਹਾ ਹੈ ਕਿ ਜਾਅਲੀ ਬਿੱਲ ਬਣਾ ਕੇ ਪਾਸ ਕਰਵਾ ਲਿਆ ਕਰੋ। ਗੁਰਵਿੰਦਰ ਸਿੰਘ ਨੇ ਮੈਨੂੰ ਇਹ ਵੀ ਕਿਹਾ ਕਿ ਸ਼੍ਰੀ ਨਰਿੰਦਰ ਸ਼ਰਮਾ ਨੇ ਕਿਹਾ ਹੈ ਕਿ ਜੇਕਰ ਬਿੱਲ ਪਾਸ ਹੋਣ ਵਿੱਚ ਕੋਈ ਦਿੱਕਤ ਪੇਸ਼ ਆਵੇਗੀ ਤਾਂ ਉਹ ਆਪੇ ਹੀ ਪਾਸ ਕਰਵਾ ਦੇਣਗੇ। ਅਤੇ ਫਿਰ ਮਾਹ ਅਕਤੂਬਰ ਨਵੰਬਰ ਦੋ ਹਜ਼ਾਰ ਸੋਲਾਂ ਵਿੱਚ ਮੈਂ ਕਰਮਚਾਰੀਆਂ ਅਧਿਕਾਰੀਆਂ ਦੀਆਂ ਤਨਖਾਹਾਂ ਦੇ ਵੱਧ ਬਿੱਲ ਬਣਾ ਕੇ MTP ਦੇ ਦਸਤਖਤ ਕਰਵਾ ਕੇ ਇਹ ਬਿੱਲ ਅੱਗੇ ਅਕਾਊਂਟ ਬ੍ਰਾਂਚ ਵਿੱਚ ਭੇਜ ਦਿੰਦਾ ਸੀ। ਅਕਾਊਂਟ ਬ੍ਰਾਂਚ ਬਿੱਲ ਚੈੱਕ ਕਰਕੇ ਅੱਗੇ ਆਡਿਟ ਬ੍ਰਾਂਚ ਵਿੱਚ ਭੇਜ ਦਿੰਦੇ ਸੀ। ਆਡਿਟ ਬ੍ਰਾਂਚ ਵਿੱਚ ਬਿੱਲ ਪਾਸ ਹੋ ਕੇ ਚੈੱਕ ਬਣਨ ਲਈ ਵਾਪਸ ਅਕਾਊਂਟ ਬ੍ਰਾਂਚ ਵਿੱਚ ਜਾਂਦੇ ਸੀ। ਫਿਰ ਅਕਾਊਂਟ ਬ੍ਰਾਂਚ ਵਿੱਚ ਚੈੱਕ ਬਣ ਜਾਂਦਾ ਸੀ। ਉਹ ਚੈੱਕ ਮੈਂ ਲਿਆ ਕੇ ਬਾਅਦ ਵਿੱਚ ਫਿਰ ਕਰਮਚਾਰੀਆਂ ਦੀਆਂ ਲਿਸਟਾਂ ਗੁਰਵਿੰਦਰ ਸਿੰਘ ਵੱਲੋਂ ਕੰਪਿਊਟਰ ਦੇ ਨਾਲ ਤਿਆਰ ਕਰਕੇ ਦਿੱਤੀਆਂ ਜਾਂਦੀਆਂ ਸਨ। ਇਹਨਾਂ ਲਿਸਟਾਂ ਵਿੱਚ ਕਰਮਚਾਰੀਆਂ ਤੋਂ ਇਲਾਵਾ ਪ੍ਰਾਈਵੇਟ ਵਿਅਕਤੀ ਗੁਰਵਿੰਦਰ ਸਿੰਘ, ਇਸ ਦੀ ਪਤਨੀ ਰਘੂ ਅਤੇ ਇੱਕ ਹੋਰ ਵਿਅਕਤੀ ਦੇ ਖਾਤੇ ਵਿੱਚ ਤੇ ਮੈਂ ਆਪਣੀ ਪਤਨੀ ਏਕਤਾ ਦੇ ਖਾਤੇ ਵਿੱਚ ਪੈਸੇ ਪਾ ਦਿੱਤੇ ਜਾਂਦੇ ਸਨ। ਬਾਅਦ ਵਿੱਚ ਗੁਰਵਿੰਦਰ ਸਿੰਘ ਵੱਲੋਂ ਜਿਨ੍ਹਾਂ ਦੇ ਖਾਤਿਆਂ ਵਿੱਚ ਪੈਸੇ ਪਾਏ ਗਏ ਸਨ, ਗੁਰਵਿੰਦਰ ਸਿੰਘ ਪੈਸੇ ਕਢਵਾ ਕੇ ਮੈਨੂੰ ਦੇ ਦਿੰਦਾ ਸੀ, ਜਿਸ ਵਿੱਚ ਮੈਂ ਤੇ ਗੁਰਵਿੰਦਰ ਸਿੰਘ ਆਪਣਾ ਆਪਣਾ ਹਿੱਸਾ ਰੱਖ ਕੇ ਬਾਕੀ ਸਾਰੇ ਪੈਸੇ ਮੌਜੂਦਾ MTP ਵਿਭਾਗ ਨੂੰ ਦੇ ਦਿੰਦੇ ਸੀ। ਬਾਅਦ ਵਿੱਚ MTP ਨੇ ਹੀ ਅਕਾਊਂਟ ਬ੍ਰਾਂਚ ਅਤੇ ਆਡਿਟ ਵਿਭਾਗ ਨੂੰ ਵੱਧ ਬਿੱਲ ਪਾਸ ਕਰਨ ਦੇ ਪੈਸੇ ਦੇਣੇ ਹੁੰਦੇ ਸਨ। ਇਸ ਬਾਰੇ MTP ਹੀ ਦੱਸ ਸਕਦੇ ਹਨ ਕਿ ਉਹ ਅਕਾਊਂਟ ਬ੍ਰਾਂਚ ਅਤੇ ਆਡਿਟ ਵਿਭਾਗ ਨੂੰ ਕਿੰਨੇ ਪੈਸੇ ਦਿੰਦੇ ਰਹੇ ਹਨ। ਇਹ ਕੰਮ ਅਕਤੂਬਰ ਨਵੰਬਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦਸੰਬਰ ਸਾਲ ਸਤਾਰਾਂ ਤੱਕ, ਜਦੋਂ ਤੱਕ ਮੈਂ MTP ਵਿਭਾਗ ਵਿੱਚ ਅਮਲਾ ਕਲਰਕ ਤੈਨਾਤ ਰਿਹਾ ਹਾਂ, ਚੱਲਦਾ ਰਿਹਾ ਸੀ। ਫਿਰ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਮੇਰੀ ਬਦਲੀ ਸਿਹਤ ਵਿਭਾਗ ਵਿੱਚ ਹੋ ਗਈ ਸੀ। MTP ਵਿਭਾਗ ਵਿੱਚ ਮੈਡਮ ਮਮਤਾ ਬਤੌਰ ਅਮਲਾ ਕਲਰਕ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਤੈਨਾਤ ਹੋਏ ਹਨ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਪਤਨੀ ਏਕਤਾ ਦੇ ਖਾਤੇ ਵਿੱਚ ਜੋ ਪੈਸੇ ਆਉਂਦੇ ਸਨ, ਉਸ ਦੇ ਬਾਰੇ ਮੇਰੀ ਪਤਨੀ ਨੂੰ ਕੋਈ ਵੀ ਜਾਣਕਾਰੀ ਨਹੀਂ ਸੀ। ਏਟੀਐਮ ਮੇਰੇ ਪਾਸ ਹੁੰਦਾ ਸੀ। ਬਿਆਨ ਪੜ੍ਹ ਲਿਆ, ਠੀਕ ਹੈ। ਅਗਲਾ ਸਵਾਲ ਪੁੱਛੇ ਜਾਂਦੇ ਨੇ, ਸਵਾਲ ਜਵਾਬ ਹੁੰਦੇ ਨੇ ਅਧਿਕਾਰੀ ਵੱਲੋਂ, ਜਾਂਚ ਅਧਿਕਾਰੀ ਜਿਹੜੇ ਨੇ ਉਹ ਸਹਾਇਕ ਕਮਿਸ਼ਨਰ ਡਿਟੈਕਟਿਵ ਅੰਮ੍ਰਿਤਸਰ ਸ਼ਹਿਰੀ। ਪਹਿਲਾ ਸਵਾਲ ਜਦੋਂ ਜਿਹੜੇ ਉਹ ਅਫਸਰ ਨੇ, ਇਨਕੁਆਰੀ ਅਫਸਰ ਨੇ ਰਿਤੇਸ਼ ਕੋਲੋਂ ਪੁੱਛਿਆ, ਸਵਾਲ ਪਹਿਲਾਂ ਪੁੱਛਦੇ ਨੇ, ਮੈਂ ਫਿਰ ਵੀਡੀਓ ਐਡੀਟਰ ਨੂੰ ਕਹਾਂਗਾ ਕੱਲੇ ਕੱਲੇ ਅੱਖਰ ਤੇ ਕੱਲੀ ਕੱਲੀ ਲਾਈਨ ਤੇ ਉੱਪਰ ਜਿਹੜੀ ਹੈ ਧਿਆਨ ਦਿੱਤਾ ਜਾਵੇ। ਪਹਿਲਾ ਸਵਾਲ, ਜਦੋਂ ਤੁਸੀਂ ਹੇਰਾਫੇਰੀ ਨਾਲ ਕਾਰਪੋਰੇਸ਼ਨ ਦੇ ਸਰਕਾਰੀ ਅਕਾਊਂਟ ਵਿੱਚ ਪੈਸੇ ਤਨਖਾਹ ਦੇ ਰੂਪ ਵਿੱਚ ਪ੍ਰਾਈਵੇਟ ਵਿਅਕਤੀਆਂ ਜਾਂ ਆਪਣੇ ਖਾਤੇ ਵਿੱਚ ਪਾਉਂਦੇ ਸੀ ਤਾਂ ਉਸ ਦੀ ਵੰਡ ਕਿਸ ਤਰ੍ਹਾਂ ਕਰਦੇ ਸੀ, ਕਿੰਨੇ ਕਿੰਨੇ ਪੈਸੇ ਕਿਸ ਕਿਸ ਵਿਅਕਤੀ ਨੂੰ ਦਿੰਦੇ ਸੀ? ਉਹ ਜਵਾਬ ਦਿੰਦਾ ਗੁਰਤੇਸ਼, ਕਹਿੰਦਾ ਮੰਨ ਲਵੋ ਕਿ ਜੇਕਰ ਅਸੀਂ ਇੱਕ ਲੱਖ ਰੁਪਏ ਕਢਵਾਉਂਦੇ ਸੀ ਤਾਂ ਉਸ ਵਿੱਚ ਮੈਂ ਤੇ ਗੁਰਵਿੰਦਰ ਸਿੰਘ ਵੀਹ ਵੀਹ ਹਜ਼ਾਰ ਰੁਪਏ ਰੱਖ ਕੇ ਬਾਕੀ ਪੈਸੇ MTP ਨੂੰ ਦੇ ਦਿੰਦੇ ਸੀ। ਇਹਦੇ ਵਿੱਚ MTP ਦਾ ਨਾਂ ਜਿਹੜਾ ਉਹ ਨਸ਼ਰ ਨਹੀਂ ਕੀਤਾ ਗਿਆ। ਇਹ ਜਿਹੜੀ ਹੈ ਇਸ ਰਿਪੋਰਟ ਦੀ ਸਭ ਤੋਂ ਵੱਡੀ ਘਾਟ ਮੰਨੀ ਜਾਂਦੀ ਹੈ। ਅਗਲਾ ਸਵਾਲ ਉਹ ਪੁੱਛਦੇ ਨੇ, ਇਸ ਹੇਰਾਫੇਰੀ ਕਰਨ ਵਿੱਚ ਆਪ ਸਮੇਤ ਹੋਰ ਕਿਸ-ਕਿਸ ਕਰਮਚਾਰੀ ਅਧਿਕਾਰੀਆਂ ਦੀ ਸ਼ਮੂਲੀਅਤ ਹੈ? ਜਵਾਬ ਦਿੰਦਾ, ਇਸ ਵਿੱਚ ਮੌਕਾ ਦਾ MTP ਜਿਨ੍ਹਾਂ ਵਿੱਚ ਨਰਿੰਦਰ ਸ਼ਰਮਾ, ਇਕਬਾਲਪ੍ਰੀਤ ਸਿੰਘ ਰੰਧਾਵਾ, ਲਖਬੀਰ ਸਿੰਘ ਪੰਨੂ ਸ਼ਾਮਲ ਸਨ। ਇਸ ਤੋਂ ਇਲਾਵਾ ਮੈਂ ਖੁਦ ਤੇ ਗੁਰਵਿੰਦਰ ਸਿੰਘ ਜੋ ਪ੍ਰਾਈਵੇਟ ਵਿਅਕਤੀ ਜੋ MTP ਵਿਭਾਗ ਨੇ ਰੱਖਿਆ ਸੀ ਮੁੱਖ ਹਾਂ। ਇਸ ਤੋਂ ਇਲਾਵਾ ਅਕਾਊਂਟ ਬ੍ਰਾਂਚ ਵਿੱਚੋਂ ਬਿੱਲ ਪਾਸ ਕਰਵਾਉਣ ਦੀ ਜ਼ਿੰਮੇਵਾਰੀ ਸੰਬੰਧਿਤ ਮੌਕਾ ਦੇ MTP ਦੀ ਹੁੰਦੀ ਸੀ। ਇਸ ਤੋਂ ਪਹਿਲਾਂ ਕਿ ਹੁਣ ਮੈਂ ਤੁਹਾਨੂੰ ਉਹ ਰਿਪੋਰਟ ਪੜ੍ਹ ਕੇ ਸੁਣਾਵਾਂ, Director Bureau of Investigation Punjab Chandigarh ਨੂੰ ਜਿਹੜੀ ਭੇਜੀ ਗਈ ਹੈ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ, ਜਿਹੜੇ ਦੋ ਹਜ਼ਾਰ ਉੱਨੀ ਚ ਸਨ, ਸਾਡੇ ਨਾਲ ਪਹੁੰਚੇ ਨੇ ਪ੍ਰਥਮੇਸ਼ ਜਿਹੜੇ ਨੇ ਇਹ ਆਏ ਨੇ ਇੱਥੇ, ਇਹਨਾਂ ਨੇ ਬਹੁਤ ਸਾਰਾ ਰਿਕਾਰਡ ਦਿੱਤਾ ਹੈ, ਇਹਨਾਂ ਨੇ ਗੱਲਬਾਤ ਕੀਤੀ ਹੈ, ਬਹੁਤ ਸਾਰੇ ਅਫਸਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰਥਮੇਸ਼ ਨਾਲ। ਪ੍ਰਥਮੇਸ਼ ਜੀ, ਤੁਸੀਂ ਸਾਰੀ ਖਬਰ ਤਾਂ ਮੈਂ ਦੱਸ ਦਿੱਤੀ ਹੈ, ਤੁਸੀਂ ਇਸ ਨੂੰ ਲੈ ਕੇ ਜਿਹੜੇ ਜੁਆਇੰਟ ਕਮਿਸ਼ਨਰ ਨੇ ਅੰਮ੍ਰਿਤਸਰ ਦੇ ਹਰਦੀਪ ਸਿੰਘ, ਉਹਨਾਂ ਨੂੰ ਮਿਲੇ, ਹੋਰ ਤੁਸੀਂ ਕਿੰਨਾ ਕਿੰਨਾ ਨੂੰ ਮਿਲੇ ਤੇ ਤੁਹਾਨੂੰ ਇਹਦੇ ਬਾਰੇ ਕੀ ਕਿਹਾ ਗਿਆ? ਮਾਮਲਾ ਦੋ ਹਜ਼ਾਰ ਉੱਨੀ ਦਾ ਹੈ, ਸਾਹਮਣੇ ਰਿਪੋਰਟ ਪਈ ਹੈ, ਅਫਸਰਾਂ ਦਾ ਦੱਸ ਦਿੱਤਾ ਗਿਆ ਵੀ ਇਹ ਮਿਲੀ ਭਗਤ ਦੇ ਨਾਲ ਕਿਸ ਤਰ੍ਹਾਂ ਪੈਸੇ ਕਢਾਉਂਦੇ ਰਹੇ ਤੇ ਆਪਣੀਆਂ ਜੇਬਾਂ 'ਚ ਪਾਉਂਦੇ ਰਹੇ, ਜਿਹਦੇ ਕਰਕੇ ਸਰਕਾਰ ਨੂੰ ਨੁਕਸਾਨ ਹੋਇਆ।
ਜੀ, ਸਰਕਾਰ ਨੂੰ ਨੁਕਸਾਨ ਇਹਦੇ ਵਿੱਚ ਬਹੁਤ ਜ਼ਿਆਦਾ ਹੋਇਆ।
ਜੀ।
ਇਹ ਸ਼ਿਕਾਇਤ ਮੇਰੇ ਦੋਸਤ ਵੱਲੋਂ ਕੀਤੀ ਗਈ ਸੀਗੀ।
ਜੀ।
ਇਹ ਸ਼ਿਕਾਇਤ ਦੀ ਜਦੋਂ ਪ੍ਰੋਪਰ ਇਨਕੁਆਇਰੀ ਹੋ ਗਈ, ਪੁਲਿਸ ਨੇ ਇਨਕੁਆਇਰੀ ਕਰਤੀ, ਇਨਕੁਆਇਰੀ ਕਰਕੇ ਪੁਲਿਸ ਕਮਿਸ਼ਨਰ ਨੇ ਵਿਜੀਲੈਂਸ ਵਿਭਾਗ ਨੂੰ ਭੇਜ ਦਿੱਤੀ ਗਈ।
ਜੀ ਜੀ ਜੀ।
ਵਿਜੀਲੈਂਸ ਵਿਭਾਗ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਕਿ ਕਿਤੇ ਕੋਈ ਰਾਸ਼ਨ ਚੈੱਕ ਕਰਨ ਚੱਲ ਜਾਣ ਡਿਪੂਆਂ ਤੇ, ਕਣਕ ਦੀਆਂ ਬੋਰੀਆਂ ਘੱਟ ਨਿਕਲ ਆਉਣ, ਉਹਨਾਂ ਬੰਦਿਆਂ ਤੇ ਪਰਚਾ ਦੇ ਦਿੰਦੀ ਆ।
ਜੀ।
ਤੇ ਇਸ ਇਨਕੁਆਇਰੀ ਤੇ ਵਿਜੀਲੈਂਸ ਵਿਭਾਗ ਦੇ ਕੰਨ ਤੇ ਜਰਾ ਵੀ ਜੂੰ ਨਹੀਂ ਸਿਰਕੀ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗੀ, ਜਦੋਂ ਇਹ ਰਿਪੋਰਟ ਆ ਗਈ ਇਨਵੈਸਟੀਗੇਸ਼ਨ ਜੋ ਆਪਣੇ ਕਮਿਸ਼ਨਰ ਸਾਹਿਬ ਨੇ ਭੇਜ ਦਿੱਤੀ ਡਾਇਰੈਕਟਰ ਨੂੰ ਸਿੱਧਾ ਲਿਖ ਕੇ ਤੇ ਨਾਂ ਲਿਖਿਆ ਹੈ, ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ? ਇਹ ਬਹੁਤ ਵੱਡਾ ਸਵਾਲ ਹੈ।
ਦੇਖੋ ਜੀ, ਕਾਰਵਾਈ ਤਾਂ ਨਹੀਂ ਹੋ ਰਹੀ, ਪੁਲਿਸ ਕਮਿਸ਼ਨਰ ਦੀ ਰਿਪੋਰਟ 'ਚ ਇੱਥੇ MTP ਪਹਿਲਾਂ ਰਹਿ ਚੁੱਕੇ ਇਕਬਾਲਪ੍ਰੀਤ ਸਿੰਘ ਰੰਧਾਵਾ ਦਾ ਨਾਮ ਲਿਖਿਆ ਗਿਆ ਹੈ।
ਜੀ ਜੀ।
ਉਹਨਾਂ ਨੇ ਆਪਣੀ ਫਾਈਨਲ ਰਿਪੋਰਟ 'ਚ MTP ਇਕਬਾਲਪ੍ਰੀਤ ਸਿੰਘ ਰੰਧਾਵਾ ਨੂੰ ਦੋਸ਼ੀ ਕਰਾਰ ਕੀਤਾ।
ਚਲੋ ਇਹ ਇਹ ਪ੍ਰਥਮੇਸ਼ ਜੀ, ਇਸ ਗੱਲ ਨੂੰ ਲੈ ਕੇ ਮੈਂ ਰੰਧਾਵਾ ਇਕਬਾਲਪ੍ਰੀਤ ਸਿੰਘ ਰੰਧਾਵਾ ਨਾਲ ਵੀ ਗੱਲ ਕਰਾਂਗਾ ਵੀ ਉਹਨਾਂ ਦਾ ਕੀ ਕਹਿਣਾ, ਪਰ ਪਹਿਲੇ ਤੁਸੀਂ ਇਹ ਦੱਸੋ ਵੀ ਤੁਸੀਂ ਹੁਣ ਇਹ ਮਾਮਲਾ ਦੁਬਾਰਾ ਉਜਾਗਰ ਕਰ ਰਹੇ ਹੋ, ਦੋ ਹਜ਼ਾਰ ਚੌਵੀ ਆ ਗਿਆ ਹੈ, ਠੀਕ ਹੈ ਜੀ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਪਹਿਲਾਂ ਆਲਮੋਸਟ ਇੱਕ ਹਫ਼ਤਾ ਖਤਮ ਹੋਣ ਵਾਲਾ ਜੀ, ਠੀਕ ਹੈ, ਖਤਮ ਹੋ ਹੀ ਗਿਆ, ਖਤਮ ਹੋ ਇੱਕ ਹਫ਼ਤਾ ਖਤਮ ਹੋ ਗਿਆ, ਤੇ ਇਹਦੇ ਵਿੱਚ ਤੁਸੀਂ ਜਿਹੜੀ ਹੈ ਹੁਣ ਕੀ ਅੱਗੋਂ ਕੀ ਤੁਹਾਡਾ ਸਟੈਪ ਹੋਏਗਾ?
ਖਤਮ ਹੋਣ ਵਾਲਾ ਜੀ।
ਕਿਉਂਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਵੀਹ ਤੁਸੀਂ ਚੁੱਪ ਰਹੇ, ਇੱਕੀ ਚੁੱਪ ਰਹੇ, ਬਾਈ ਚੁੱਪ ਰਹੇ, ਤੇਈ ਚੁੱਪ ਰਹੇ, ਚੌਵੀ ਚ ਤੁਸੀਂ ਆਏ ਹੋ।
ਨਹੀਂ ਜੀ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਮੈਂ ਚੁੱਪ ਨਹੀਂ ਰਿਹਾ।
ਜੀ।
ਮੈਂ ਵਿਜੀਲੈਂਸ ਵਿਭਾਗ ਕੋਲ ਵੀ ਜਾਂਦਾ ਰਿਹਾ ਕਿ ਅਕਸਰ MTP ਇਕਬਾਲਪ੍ਰੀਤ ਸਿੰਘ ਰੰਧਾਵਾ ਇੱਕ ਕਿਹੋ ਜਿਹਾ ਨਾਮ ਹੈ ਕਿ ਇੱਕ ਪਾਸੇ ਤੁਸੀਂ ਮੈਨੂੰ ਆਰਟੀਆਈ 'ਚ ਉਹਦੇ ਬਾਰੇ ਦੇ ਰਹੇ ਹੋ ਜੀ, ਤੇਰਾਂ ਸ਼ਿਕਾਇਤਾਂ ਸਾਡੇ ਕੋਲ ਚੱਲ ਰਹੀਆਂ, ਇੱਕ ਪਾਸੇ ਪੁਲਿਸ ਕਮਿਸ਼ਨਰ ਉਹਦੀ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਲਿਖ ਕੇ ਦੇ ਰਿਹਾ ਕਿ ਇਹ ਬੰਦਾ ਦੋਸ਼ੀ ਹੈ, ਫਿਰ ਵੀ ਤੁਸੀਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ?
ਜੀ। ਜੀ।
ਸਭ ਤੋਂ ਵੱਡਾ ਸਵਾਲ ਤੇ ਵਿਜੀਲੈਂਸ ਤੇ ਹੈ।
ਨਹੀਂ ਚਲੋ ਇਹ ਠੀਕ ਪ੍ਰਥਮੇਸ਼ ਜੀ, ਉਹ ਠੀਕ ਹੈ, ਉਹ ਤੁਸੀਂ ਸਵਾਲ ਤੁਹਾਡਾ ਚੁੱਕਣਾ ਜਾਇਜ਼ ਹੈ, ਪਰ ਤੁਸੀਂ ਇਸ ਚੀਜ਼ ਨੂੰ ਲੈ ਕੇ ਕਿਸੇ ਨੂੰ ਮਿਲੇ ਕਿ ਮਾਨਯੋਗ ਡਿਪਾਰਟਮੈਂਟ ਲੋਕਲ ਬਾਡੀ ਦੇ ਸੈਕਟਰੀ ਕਿਹਨੂੰ ਮਿਲੇ ਤੁਸੀਂ?
ਹਾਂਜੀ ਜੀ, ਮਿਲਿਆ ਜੀ, ਮੈਂ ਲੋਕਲ ਬੋਡੀ ਦੇ ਸੈਕਟਰੀ ਸਾਹਿਬ ਨੂੰ ਮਿਲਿਆ, ਡਾਇਰੈਕਟਰ ਸਾਹਿਬ ਨੂੰ ਮਿਲਿਆ, ਅਜੋਏ ਸ਼ਰਮਾ ਜੀ ਨੂੰ ਮਿਲਿਆ, ਉਮਾ ਸ਼ੰਕਰ ਜੀ ਨੂੰ ਮਿਲਿਆ, ਮੈਂ ਪਹਿਲੇ ਰਹੇ ਮੰਤਰੀ ਜਿਹੜੇ ਆ ਡਾਕਟਰ ਨਿੱਜਰ ਜੀ ਨੂੰ ਵੀ ਮਿਲਿਆ, ਹੁਣ ਵਾਲੇ ਮੰਤਰੀ ਜਿਹੜੇ ਨੇ ਉਹਨਾਂ ਨੂੰ ਵੀ ਮੈਂ ਮਿਲਿਆ, ਬਲਕਾਰ ਸਿੰਘ ਉਹਨਾਂ ਨੂੰ ਵੀ।
ਕਿਹਨਾਂ ਨੂੰ? ਅਜੋਏ ਸ਼ਰਮਾ ਜੀ ਨੂੰ ਮਿਲੇ ਤੁਸੀਂ? ਜੀ ਜੀ। ਜੀ। ਬਲਕਾਰ ਸਿੰਘ ਉਹਨਾਂ ਨੂੰ, ਜੀ।
ਔਰ ਮੈਨੂੰ ਲਾਸਟ ਆ ਕੇ ਜੀ ਮੈਨੂੰ ਥੋੜ੍ਹੇ ਦਿਨ ਪਹਿਲਾਂ ਪਤਾ ਚੱਲਿਆ, ਦੋ ਮਹੀਨੇ ਤੋਂ ਪਹਿਲਾਂ, ਕਿ ਜਿਹੜੀ ਇਸ ਕੇਸ ਦੀ ਸੰਬੰਧਿਤ ਫਾਈਲ ਹੈ ਉਹ ਜਿਹੜੀ ਹੈ ਸੈਕਟਰੀ ਸਾਹਿਬ ਵੱਲੋਂ ਲਿਖ ਕੇ ਦਿੱਤਾ ਗਿਆ ਹੈ ਕਿ ਅੰਮ੍ਰਿਤਸਰ ਵਾਲੇ ਇਹ 'ਤੇ ਕਾਰਵਾਈ ਕਰਵਾਉਣ।
ਜੀ।
ਫਿਰ ਮੈਂ ਅੰਮ੍ਰਿਤਸਰ ਜਿਹੜੇ ਸਾਡੇ ਕਮਿਸ਼ਨਰ ਪਹਿਲਾਂ ਰਹੇ ਜੀ ਸ਼੍ਰੀ ਰਾਹੁਲ ਜੀ, ਉਹਨਾਂ ਨੂੰ ਮਿਲਿਆ।
ਜੀ।
ਉਹਨਾਂ ਨੇ ਮੈਨੂੰ ਦੱਸਿਆ ਜੀ ਇਹਦੀ ਜਿਹੜੀ ਫਾਈਲ ਹੈ ਜੁਆਇੰਟ ਕਮਿਸ਼ਨਰ ਸਾਹਿਬ ਕੋਲ ਦਿੱਤੀ ਦੀ ਆ, ਉਹਨਾਂ ਨੂੰ ਕਿਹਾ ਗਿਆ ਕਿ ਇਹਦੇ ਤੇ ਜਲਦ ਤੋਂ ਜਲਦ ਕਾਰਵਾਈ ਕਰਾਈ ਜਾਵੇ।
ਮੈਂ ਵੈਸੇ ਜੁਆਇੰਟ ਕਮਿਸ਼ਨਰ ਹਰਦੀਪ ਸਿੰਘ ਉਹਨਾਂ ਨੂੰ ਫੋਨ ਕੀਤੇ ਤਿੰਨ, ਆਪਣੀ ਉਹਨਾਂ ਦੀ ਆਦਤ ਦੇ ਅਨੁਸਾਰ ਉਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ, ਰਿਪਲਾਈ ਨਹੀਂ ਕੀਤਾ।
ਦੇਖੋ ਜੀ, ਇਸ ਫਾਈਲ ਲਈ ਨੁਕਸਾਨ ਕਾਰਪੋਰੇਸ਼ਨ ਦਾ ਇਕਾਹਠ ਲੱਖ ਦਾ ਹੋਇਆ।
ਕਾਰਪੋਰੇਸ਼ਨ ਸਰਕਾਰ ਦਾ ਨੁਕਸਾਨ ਹੋਇਆ ਹੈ। ਦੇਖੋ, ਸਰਕਾਰੀ ਪੈਸਾ ਖਾਧਾ ਗਿਆ, ਸਰਕਾਰੀ ਪੈਸੇ ਦਾ ਗਬਨ ਹੋਇਆ ਹੈ।
ਦੇਖੋ ਜੀ, ਸਰਕਾਰ ਦਾ ਵੀ ਨਹੀਂ, ਸਰਕਾਰ ਦਾ ਵੀ ਨਹੀਂ, ਨੁਕਸਾਨ ਤੇ ਲੋਕਾਂ ਦਾ ਹੋ ਰਿਹਾ ਜੀ।
ਤੇ ਅੱਛਾ ਪ੍ਰਥਮੇਸ਼ ਜੀ, ਇਹ ਵੀ ਗੱਲ ਸਵਾਲ ਆਉਂਦਾ, ਮੈਂ ਪਿਛਲੀ ਵਾਰੀ ਤੁਹਾਨੂੰ ਪੁੱਛਿਆ ਸੀਗਾ ਵੀ ਤੁਹਾਡੇ ਮੈਡਮ ਵੀ ਇਸੇ ਡਿਪਾਰਟਮੈਂਟ 'ਚ ਰਹੇ ਨੇ, ਇਕਬਾਲਪ੍ਰੀਤ ਰੰਧਾਵੇ ਨਾਲ ਕੋਈ ਖਾਸ ਪਿਆਰ ਹੈ ਤੁਹਾਡਾ?
ਹਾਂਜੀ। ਨਹੀਂ ਜੀ, ਦੇਖੋ ਜੀ, ਖਾਸ ਪਿਆਰ ਨਹੀਂ, ਸਾਫ਼-ਸਾਫ਼ ਦਿਖ ਰਿਹਾ ਜੀ ਇਕਬਾਲਪ੍ਰੀਤ ਸਿੰਘ ਰੰਧਾਵਾ। ਮੈਂ ਤੇ ਇਹ ਕਹਿੰਦਾ ਜੀ ਕਿਹੋ ਜਿਹਾ ਨਾਮ ਜਿਹੜਾ ਕਿ ਜਿਹਨੂੰ ਕੋਈ ਵੀ ਅਫਸਰ ਰਿਪੋਰਟਾਂ 'ਚ ਦੋਸ਼ੀ ਕਰਾਰ ਦਿੰਦੇ ਨੇ, ਪਰ ਵਿਜੀਲੈਂਸ ਜਾਂ ਡਿਪਾਰਟਮੈਂਟ ਘਰੇ ਡਰਦੀ ਹੈ ਇਸ ਤੋਂ ਕੋਈ ਇੱਥੇ ਕਾਰਵਾਈ ਕਰਨ ਲਈ।
ਚਲੋ ਹੁਣ ਤੁਸੀਂ ਬਹੁਤ ਸਾਰੇ ਪਹਿਲੇ, ਇਸ ਤੋਂ ਪਹਿਲੇ ਕਿ ਮੈਂ ਇਕਬਾਲਪ੍ਰੀਤ ਸਿੰਘ ਰੰਧਾਵਾ ਨਾਲ ਗੱਲ ਕਰਾਂ, ਮੈਂ ਤੁਹਾਨੂੰ ਉਹ ਚਿੱਠੀ ਪੜ੍ਹ ਕੇ ਸੁਣਾਵਾਂਗਾ ਜਿਹੜੀ ਅਠਾਈ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਇਹ Director Bureau of Investigation Punjab Chandigarh ਨੂੰ ਲਿਖੀ ਗਈ ਹੈ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਵੱਲੋਂ। ਸਾਫ਼ ਲਿਖਿਆ ਜੀ, ਪਹਿਲਾ ਵਿਸ਼ਾ ਦਰਖਾਸਤਾਂ ਵੱਲੋਂ ਐਡਵੋਕੇਟ ਸਾਹਿਲ ਰਾਮਪਾਲ ਵਾਸੀ ਈ ਚਾਰ ਬਟਾ ਇੱਕੀ ਸੌ ਨੱਬੇ ਗੁਰੂ ਬਾਜ਼ਾਰ ਅੰਮ੍ਰਿਤਸਰ। ਉਹਦੇ 'ਚ ਲਿਖਿਆ, ਸ਼੍ਰੀਮਾਨ ਜੀ, ਬੇਨਤੀ ਹੈ ਕਿ ਦਰਖਾਸਤਾਂ ਨੰਬਰੀ ਅੱਠ ਸੌ ਅਠਵੰਜਾ A D G P oblique F ਮਿਤੀ ਅਠਾਈ ਤਿੰਨ ਦੋ ਹਜ਼ਾਰ ਉੱਨੀ ਅਤੇ ਯੂ I D number ਦੇ ਮਿਤੀ ਚਾਰ, ਯੂ I D number ਇੱਥੇ ਥੋੜ੍ਹਾ ਜਿਹੜਾ ਫਿੱਕਾ ਪੈ ਗਿਆ, ਮੈਂ ਪੜ੍ਹ ਨਹੀਂ ਪਾ ਰਿਹਾ, ਮਿਤੀ ਚਾਰ ਅਕਤੂਬਰ ਦੋ ਹਜ਼ਾਰ ਉੱਨੀ ਵੱਲੋਂ ਐਡਵੋਕੇਟ ਸਾਹਿਲ ਰਾਮਪਾਲ ਨੇ ਦਿੱਤੀਆਂ ਹਨ ਕਿ ਨਗਰ ਨਿਗਮ ਦੇ MTP ਵਿਭਾਗ ਵਿੱਚ ਗੁਰਵਿੰਦਰ ਸਿੰਘ ਬਾਹਰੀ ਵਿਅਕਤੀ ਆਪਣੇ ਆਪ ਨੂੰ ਨਗਰ ਨਿਗਮ ਦਾ ਮੁਲਾਜ਼ਮ ਸਟੈਨੋ ਦੱਸ ਕੇ ਲੋਕਾਂ ਨਾਲ ਠੱਗੀਆਂ ਮਾਰ ਰਿਹਾ ਹੈ ਤੇ ਦਫ਼ਤਰ ਦਾ ਅਹਿਮ ਰਿਕਾਰਡ ਇਹ ਆਪਣੇ ਪਾਸ ਰੱਖਦਾ ਹੈ। ਇਸ ਵਿਅਕਤੀ ਵੱਲੋਂ ਬਹੁਤ ਸਾਰੀਆਂ ਦਫ਼ਤਰੀ ਫਾਈਲਾਂ ਨੂੰ ਗੁੰਮ ਕੀਤਾ ਹੋਇਆ ਹੈ। ਇਸ ਪਾਸੋਂ ਪੁੱਛਗਿੱਛ ਕਰਨ ਲਈ ਕਾਫੀ ਖੁਲਾਸੇ ਸਾਹਮਣੇ ਆਉਣਗੇ ਅਤੇ ਕਰੋੜਾਂ ਰੁਪਏ ਦਾ ਚੂਨਾ ਤੇ ਦਫ਼ਤਰੀ ਰਿਕਾਰਡ ਦੀ ਹੇਰਾਫੇਰੀ ਉਜਾਗਰ ਹੋਵੇਗੀ। ਮੈਂ ਵੀਡੀਓ ਐਡੀਟਰ ਨੂੰ ਕਹਾਂਗਾ ਕੱਲੀ ਕੱਲੀ ਲਾਈਨ ਦਿਖਾ ਦਿਖਾਣ। ਤੇ ਅੱਗੇ ਕੀ ਲਿਖਦੇ ਨੇ, ਦਰਖਾਸਤਾਂ ਦੀ ਪੜਤਾਲ ਸਹਾਇਕ ਕਮਿਸ਼ਨਰ ਪੁਲਿਸ ਡਿਟੈਕਟਿਵ ਅੰਮ੍ਰਿਤਸਰ ਸ਼ਹਿਰੀ ਰਾਹੀਂ ਕਰਵਾਈ ਗਈ, ਜਿਨ੍ਹਾਂ ਦੀ ਪੜਤਾਲ ਤੇ ਪਾਇਆ ਗਿਆ ਕਿ ਗੁਰਵਿੰਦਰ ਸਿੰਘ ਪੁੱਤਰ ਰਜਿੰਦਰ ਸਿੰਘ ਨੂੰ ਨਗਰ ਨਿਗਮ ਅੰਮ੍ਰਿਤਸਰ ਵਿੱਚ ਤੈਨਾਤ ਇਕਬਾਲਪ੍ਰੀਤ ਸਿੰਘ ਰੰਧਾਵਾ MTP ਦੀ ਸਰਪ੍ਰਸਤੀ ਵਿੱਚ ਅਨਅਧਿਕਾਰਿਕ ਤੌਰ ਤੇ MTP ਵਿਭਾਗ ਵਿੱਚ ਰੱਖਿਆ ਹੋਇਆ ਹੈ, ਜੋ ਕੋਈ ਸਰਕਾਰੀ ਕਰਮਚਾਰੀ ਨਹੀਂ ਹੈ। ਇਹ ਇਕਬਾਲਪ੍ਰੀਤ ਸਿੰਘ ਰੰਧਾਵਾ ਦੀ ਸਰਪ੍ਰਸਤੀ ਦੇ ਆਧਾਰ ਤੇ ਵੱਖ-ਵੱਖ ਕੇਸਾਂ ਵਿੱਚ ਹਾਜ਼ਰ ਹੁੰਦਾ ਰਿਹਾ ਹੈ। MTP ਵਿਭਾਗ ਵਿੱਚੋਂ ਵਿੱਚ ਤੈਨਾਤ ਕਰਮਚਾਰੀਆਂ ਦੀਆਂ ਤਨਖਾਹਾਂ ਦੇ ਪੇ ਬਿੱਲ ਗੁਰਵਿੰਦਰ ਸਿੰਘ ਅਤੇ ਰਿਤੇਸ਼ ਭਾਰਤੀ ਵੱਲੋਂ ਯੋਜਨਾਬੱਧ ਤਰੀਕੇ ਨਾਲ ਕਰਮਚਾਰੀਆਂ ਦੀਆਂ ਤਨਖਾਹਾਂ ਤੇ ਵੱਧ ਬਿੱਲ ਤਿਆਰ ਕੀਤੇ ਜਾਂਦੇ ਰਹੇ ਹਨ। ਇਹ ਕਾਰਵਾਈ ਇਕਬਾਲਪ੍ਰੀਤ ਸਿੰਘ MTP, Lakhbir Singh retired ATP ਦੀ ਸਹਿਮਤੀ ਨਾਲ ਹੁੰਦੀ ਰਹੀ ਹੈ। ਇਸ ਤੋਂ ਇਲਾਵਾ MTP ਵਿਭਾਗ ਵਿੱਚ ਦਰਜਾ ਚਾਰ ਕਰਮਚਾਰੀ ਦੀਪਕ ਮਲਹੋਤਰਾ ਨੂੰ ਆਪਣੇ ਪ੍ਰਭਾਵ ਹੇਠ ਲੈ ਕੇ ਉਸ ਦੇ ਆਪਣੇ ਪਰਸਨਲ ਤਨਖਾਹ ਵਾਲੇ ਖਾਤੇ ਤੋਂ ਇਲਾਵਾ ਇਸ ਦੇ ਦੋ ਹੋਰ ਖਾਤਿਆਂ ਵਿੱਚ ਵੀ ਤਨਖਾਹ ਪਾਈ ਗਈ ਹੈ, ਜੋ ਨਗਰ ਨਿਗਮ ਅੰਮ੍ਰਿਤਸਰ ਨੂੰ ਇਕਾਹਠ ਲੱਖ ਛਿਹੱਤਰ ਹਜ਼ਾਰ ਅੱਠ ਸੌ ਛੇ ਰੁਪਏ ਦਾ ਨੁਕਸਾਨ ਹੋਇਆ ਹੈ। ਜੋ ਮਾਮਲਾ ਨਗਰ ਨਿਗਮ ਅਤੇ MTP ਵਿਭਾਗ ਨਾਲ ਸੰਬੰਧਿਤ ਹੋਣ ਕਰਕੇ ਇਹ ਦਰਖਾਸਤਾਂ ਵਿਜੀਲੈਂਸ ਵਿਭਾਗ ਨੂੰ ਭੇਜਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਸਹਾਇਕ ਕਮਿਸ਼ਨਰ ਪੁਲਿਸ ਡਿਟੈਕਟਿਵ ਅੰਮ੍ਰਿਤਸਰ ਸ਼ਹਿਰ ਦੀ ਅਸਲ ਰਿਪੋਰਟ ਅਤੇ ਦਸਤਖਾਂ ਦਸਤਖਤਾਂ ਦੀਆਂ ਫੋਟੋ ਸਟੇਟ ਕਾਪੀਆਂ ਵਾਚਨ ਹਿੱਤ ਨਾਲ ਲਫ ਹਨ ਜੀ। ਥੱਲੇ ਦਸਤਖਤ ਨੇ ਪੁਲਿਸ ਕਮਿਸ਼ਨਰ ਸਾਹਿਬ ਦੇ। ਹੁਣ ਇਹਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਇਕਬਾਲਪ੍ਰੀਤ ਸਿੰਘ ਰੰਧਾਵਾ ਨਾਲ, ਉਹਨਾਂ ਦਾ ਕੀ ਕਹਿਣਾ ਹੈ ਤੁਹਾਨੂੰ ਸੁਣਾਉਂਦੇ ਹਾਂ। ਉਹਨਾਂ ਦਾ ਕੀ, ਉਹਨਾਂ ਨੇ ਤੇ ਵੈਸੇ ਇਸ ਰਿਪੋਰਟ ਨੂੰ ਹੀ ਖਾਰਜ ਕੀਤਾ ਹੈ, ਕਹਿੰਦੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੇਰਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸੁਣੋ ਇਕਬਾਲਪ੍ਰੀਤ ਸਿੰਘ ਰੰਧਾਵਾ ਕੀ ਕਹਿੰਦੇ ਨੇ।
ਹੈਲੋ।
ਹਾਂਜੀ, ਰੰਧਾਵਾ ਸਾਹਿਬ ਬੋਲ ਰਹੇ ਹੈ?
ਹਾਂਜੀ, ਬੋਲ ਰਿਹਾ ਜੀ, ਰੰਧਾਵਾ, ਇਕਬਾਲਪ੍ਰੀਤ ਸਿੰਘ ਰੰਧਾਵਾ ਬੋਲਦਾ ਜੀ।
ਰੰਧਾਵਾ ਸਾਹਿਬ, ਤੁਸੀਂ ਇਸ ਵੇਲੇ MTP ਕਿੱਥੇ ਹੋ?
ਮੈਂ ਅਬੋਹਰ ਜੀ।
ਹੋਰ ਤੇ ਰੰਧਾਵਾ ਸਾਹਿਬ, ਇੱਕ ਮਾਮਲਾ ਆਇਆ ਜੀ, ਕਾਰਪੋਰੇਸ਼ਨ ਦੇ ਵਿੱਚ ਘਪਲਾ ਹੋਇਆ ਸੀ, ਦੋ ਹਜ਼ਾਰ ਪੰਦਰਾਂ ਚ ਬੰਦੇ ਭਰਤੀ ਕੀਤੇ ਸੀਗੇ ਸਨ ਕੰਟਰੈਕਟ 'ਚ।
ਨਗਰ ਨਿਗਮ ਅਬੋਹਰ। ਅੱਛਾ ਜੀ।
ਉਹ ਫਿਰ ਉਸ ਤੋਂ ਬਾਅਦ ਕੰਟਰੈਕਟ ਉਹਨਾਂ ਦਾ ਜਦੋਂ ਖਤਮ ਹੋ ਜਾਂਦਾ ਹੈ, ਉਹਦੇ ਬਾਵਜੂਦ ਵੀ ਉਹ ਉੱਥੇ ਲੱਗੇ ਰਹਿੰਦੇ ਆ।
ਅੱਛਾ ਜੀ।
ਇੱਕ ਬੰਦੇ ਨੇ ਆਪਣੀ ਬਿਆਨ, ਇਹ ਮਾਮਲਾ ਦਰਜ ਹੋ ਜਾਂਦਾ ਹੈ ਸਾਹਮਣੇ, ਦਰਜ ਨਹੀਂ ਹੋਇਆ ਮਤਲਬ ਮਾਮਲਾ ਦੀ ਇਨਕੁਆਇਰੀ ਖੁੱਲ ਜਾਂਦੀ ਹੈ।
ਅੱਛਾ ਜੀ।
ਇਨਕੁਆਇਰੀ ਖੁੱਲਦੀ ਹੈ ਤੇ ਉਹ ਬੰਦਾ ਰਿਤੇਸ਼ ਹੈ, ਉਹ ਇੱਥੇ ਅਮਲਾ ਕਲਰਕ ਜਿਹੜਾ ਲੱਗਿਆ ਹੈ, ਉਹ ਆਪਣੇ ਉਹਦੇ 'ਚ ਦੱਸਦਾ ਹੈ ਆਪਣੇ ਬਿਆਨਾਂ 'ਚ ਬਈ ਮੇਰੇ ਇਹ ਜਿਹੜੇ ਬੰਦੇ ਹੈ ਇਹਨਾਂ ਨੂੰ MTP ਡਿਪਾਰਟਮੈਂਟ ਦੇ ਅਫਸਰਾਂ ਨੇ ਆਪਣੇ ਨਾਲ ਰੱਖ ਲਿਆ ਸੀ।
ਅੱਛਾ ਜੀ। ਅੱਛਾ ਜੀ।
ਤੇ ਪੈਸੇ ਇਹਨਾਂ ਦੇ ਖਾਤੇ 'ਚ ਪੈਂਦੇ ਰਹੇ। ਉਹਨਾਂ ਨੇ ਤਿੰਨ ਬੰਦਿਆਂ ਦਾ ਨਾਮ ਲਿਆ ਜੀ, ਤੁਹਾਡਾ ਵੀ ਨਾਮ ਉਹਦੇ 'ਚ ਸ਼ਾਮਲ ਹੈ, ਇੱਕ ਇਕਬਾਲਪ੍ਰੀਤ ਸਿੰਘ ਰੰਧਾਵਾ ਤੁਸੀਂ ਹੋ ਗਏ, ਇੱਕ ਨਰਿੰਦਰ ਸ਼ਰਮਾ MTP, ਇੱਕ ਸ਼ਾਇਦ ਉਦੋਂ ਦੇ ATP ਹੈ ਲਖਬੀਰ ਸਿੰਘ।
ਹਾਂਜੀ ਹਾਂਜੀ।
ਫਿਰ ਇਹਦੇ ਬੇਸ ਦੇ ਉੱਪਰ ਜਦੋਂ ਸ਼ਿਕਾਇਤ ਹੁੰਦੀ ਹੈ ਤੇ ਇੱਕ ਪੁਲਿਸ ਕਮਿਸ਼ਨਰ ਕੋਲ ਵੀ ਜਾਂਦੀ ਅੰਮ੍ਰਿਤਸਰ ਦੇ, ਉਹਦੀ ਵੀ ਇੱਕ ਰਿਪੋਰਟ ਤਿਆਰ ਹੋ ਜਾਂਦੀ ਹੈ।
ਠੀਕ ਹੈ ਜੀ।
ਉਹ ਰਿਪੋਰਟ ਜਿਹੜੀ ਤਿਆਰ ਹੋਈ, ਮੇਰੇ ਕੋਲ ਉਹਦੀਆਂ ਸਾਰੀਆਂ ਕਾਪੀਆਂ ਹੈਗੀਆਂ।
ਠੀਕ ਹੈ ਜੀ।
ਉਹ ਰਿਪੋਰਟ ਜੀ ਰੰਧਾਵਾ ਸਾਹਿਬ ਇਸ ਤਰ੍ਹਾਂ ਹੈ, ਉਹ ਰਿਪੋਰਟ ਦੇ ਵਿੱਚ ਤੁਹਾਨੂੰ ਦੋਸ਼ੀ ਠਹਿਰਾਇਆ ਗਿਆ ਵੀ ਇਕਬਾਲਪ੍ਰੀਤ ਸਿੰਘ ਰੰਧਾਵਾ ਮੁੱਖ ਦੋਸ਼ੀ ਹੈ।
ਠੀਕ ਹੈ ਜੀ।
ਮਤਲਬ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਵਾਕਈ ਤੁਹਾਡੀ ਇਹਦੇ ਵਿੱਚ ਕੋਈ ਸ਼ਮੂਲੀਅਤ ਹੈ? ਇੱਕ ਇਕਾਹਠ ਲੱਖ ਰੁਪਏ ਤੋਂ ਵੱਧ ਦਾ ਇਹ ਨੁਕਸਾਨ ਨਗਰ ਨਿਗਮ ਨੂੰ ਹੋਇਆ ਹੈ।
ਹਾਂਜੀ ਹਾਂਜੀ।
ਤੁਹਾਡੀ ਕੋਈ ਤੇ ਸ਼ਮੂਲੀਅਤ ਹੈ ਜਾਂ ਤੁਹਾਡੇ ਨਾਲ ਕੋਈ ਕਨਸਪੀਰੇਸੀ ਹੈ, ਇਹ ਕੀ ਹੈ ਪੂਰਾ ਮਾਮਲਾ, ਤੁਹਾਡਾ ਕੀ ਕਹਿਣਾ ਹੈ?
ਮੈਂ ਦੱਸਦਾ ਜੀ ਭੰਡਾਰੀ ਸਾਹਿਬ, ਇਹ ਮਾਮਲਾ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਦਾ ਹੈ ਤੇ ਇਹਦੇ ਵਿੱਚ ਸ਼ਕਤੀ ਸਾਗਰ ਭਾਟੀਆ ਜੀ ਨੇ ਸਾਡੇ ਤੋਂ ਪਹਿਲਾਂ MTP ਸਨ, ਉਹਨਾਂ ਨੇ ਇਹ ਬੰਦੇ ਮਤਲਬ ਕੰਟਰੈਕਟ ਤੇ ਰੱਖੇ ਸਨ ਤੇ ਇਹਨਾਂ ਦਾ ਮੇਰੇ ਵੇਲੇ ਤੱਕ ਕੰਟਰੈਕਟ ਚੱਲਦਾ ਸੀ।
ਜੀ। ਜੀ।
ਇਸ ਤੋਂ ਬਾਅਦ ਕਿਸੇ ਨੇ ਉਹਨੂੰ ਰੱਖਿਆ ਹੋਵੇ, ਮੇਰੇ ਇਹ ਨੌਲੇਜ ਨਹੀਂ ਹੈਗਾ ਕਿ ਉਹ ਪ੍ਰਾਈਵੇਟਲੀ ਰੱਖੇ ਗਏ ਕਿ ਨਹੀਂ ਰੱਖੇ ਗਏ।
ਜੀ।
ਅੱਛਾ, ਉਹਦੇ ਵਿੱਚ ਜਿਹੜੀ ਗੱਲ ਤੁਸੀਂ ਇਹਦੀ ਆ ਦੱਸੀ ਹੈ ਕਿ ਇਹਦੇ ਵਿੱਚ ਸਕੈਂਡਲ ਹੋਇਆ ਜਾਂ ਇਕਾਹਠ ਲੱਖ ਦਾ ਘਪਲਾ ਹੋਇਆ, ਉਹਦੇ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਇਹ ਮਤਲਬ ਇਹਦੇ ਵਿੱਚ ਮੇਰਾ ਇੱਕ ਪੈਸੇ ਦਾ ਵੀ ਕੋਈ ਮਤਲਬ ਕੋਈ ਦੇਣਦਾਰੀ ਨਹੀਂ ਹੈਗੀ।
ਜੀ। ਹੂੰ।
ਇਹ ਮਤਲਬ ਮੈਂ ਤੁਹਾਨੂੰ ਇਹ ਨਹੀਂ ਕਿ ਐਵੇਂ ਕਹਿ ਰਿਹਾ, ਕਿਉਂਕਿ ਨਗਰ ਨਿਗਮ ਦੇ ਨਾਲ ਮੇਰਾ ਘਰ ਚੱਲਦਾ, ਮੇਰੇ ਬੱਚੇ ਪਲਦੇ, ਮੈਂ ਇੰਨਾ ਝੂਠ ਨਹੀਂ ਬੋਲ ਸਕਦਾ, ਨੰਬਰ ਇੱਕ। ਨੰਬਰ ਦੋ, ਇਹਦੇ ਵਿੱਚ ਜੋ ਵੀ ਇਹ ਹੈਗੀ ਇਨਕੁਆਇਰੀ, ਇਹਦੇ ਵਿੱਚ ਮੈਨੂੰ ਫਸਾਇਆ ਗਿਆ, ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਫਸਾਇਆ ਤਾਂ ਨਹੀਂ ਗਿਆ ਕਿਉਂਕਿ ਇਨਕੁਆਇਰੀ ਅਜੇ ਰੈਗੂਲਰ ਤੇ ਹੋਈ ਨਹੀਂ, ਜਦੋਂ ਵੀ ਹੋਏਗੀ ਮਾਮਲਾ ਸਾਹਮਣੇ ਆ ਜਾਏਗਾ, ਪਰ ਇਹ ਮਤਲਬ ਇੱਕ ਕਿਸਮ ਦੀ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹੋ ਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਜੀ। ਤੇ ਰੰਧਾਵਾ ਸਾਹਿਬ, ਇਹ ਕੌਣ ਲੋਕ ਨੇ ਜਿਹੜੇ ਤੁਹਾਡੇ ਪਿੱਛੇ ਹੈ, ਮਤਲਬ ਤੇ ਤੁਹਾਨੂੰ ਕਿਉਂ ਫਸਾਉਣਾ ਚਾਹੁੰਦੇ ਹੈ?
ਇਹ ਸਾਡੇ ਹੀ ਸਾਡੇ ਹੀ ਹੈ ਜੀ, ਜਿਹੜੇ ਜਿਹੜੇ ਮਤਲਬ ਇੱਥੇ MTP ਲੱਗਣਾ ਚਾਹੁੰਦੇ ਸਨ ਜਾਂ ਜਾਂ ਜਿਸ ਤਰ੍ਹਾਂ ਵੀ ਮਤਲਬ ਹੁੰਦੇ ਆ ਜਿਹੜੇ ਡਿਪਾਰਟਮੈਂਟ ਦੇ ਵਿੱਚ ਹੀ ਬੰਦੇ ਹੁੰਦੇ ਆ, ਜਾਂ ਕੋਈ ਕਹਿ ਲਓ ਬਲੈਕਮੇਲਰ ਟਾਈਪ ਜਿਹੜੇ ਹੁੰਦੇ ਆ ਅੱਜ ਕੱਲ੍ਹ, ਤੇ ਉਹਨੂੰ ਕਈ ਆਰ ਟੀ ਆਈ ਕਰ ਇਹ ਉਹ ਕਈ ਕੁਛ ਕਹਿ ਦਿੰਦੇ ਆ।
ਜੀ। ਜੀ।
ਉਹ ਮਤਲਬ ਇਹ ਇਹ ਇਹੋ ਜਿਹੇ ਬੰਦੇ ਜਿਹੜੇ ਸਾਰੇ ਰਲ ਮਿਲ ਕੇ ਇਹਨਾਂ ਨੇ ਆਹ ਸਾਰਾ ਕੀਤਾ ਜੀ।
ਨਹੀਂ ਨਹੀਂ
ਬਾਕੀ ਇਹਦੀ ਜਦੋਂ ਰੈਗੂਲਰ ਇਨਕੁਆਇਰੀ ਹੋ ਗਈ, ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊ।
ਨਹੀਂ ਨਹੀਂ ਰੰਧਾਵਾ ਸਾਹਿਬ, ਇਹ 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 ਰੈਗੂਲਰ ਇਨਕੁਆਇਰੀ ਨਹੀਂ ਸੀ ਜੀ ਇਹ ਵਾਲੀ?
ਨਹੀਂ ਨਹੀਂ ਨਹੀਂ, ਇਹ ਨਹੀਂ ਜੀ, ਇਹ ਇਨਕੁਆਇਰੀ ਲਈ ਲਿਖਿਆ ਗਿਆ ਮੇਰੇ ਜੋ ਮੇਰੇ ਧਿਆਨ 'ਚ ਹੈ, ਉਸ ਤੋਂ ਬਾਅਦ ਦਾ ਮੈਨੂੰ ਨਹੀਂ ਪਤਾ।
ਹਾਂ। ਨਹੀਂ ਨਹੀਂ, ਇਹ ਪੁਲਿਸ ਕਮਿਸ਼ਨਰ ਸਾਹਿਬ ਦੇ, ਦੇਖੋ ਰੰਧਾਵਾ ਸਾਹਿਬ ਦੇਖੋ, ਮੇਰੇ ਮੇਰੀ ਬੇਨਤੀ ਸੁਣੋ, ਇਹ ਪੁਲਿਸ ਕਮਿਸ਼ਨਰ ਦੇ ਆਫਿਸ ਚੋਂ ਉਹਨਾਂ ਦੀ ਜਿਹੜੀ ਹੈ ਸਿੱਧੀ ਡਾਇਰੈਕਟਰ ਨੂੰ ਲਿਖੀ ਗਈ ਹੈ, ਉਹ ਮੇਰੇ ਕੋਲ ਕਾਪੀ ਹੈ, ਤੁਹਾਡੇ ਕੋਲ ਵੀ ਜ਼ਰੂਰ ਹੋਣੀ ਹੈ।
ਹਾਂਜੀ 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 ਹਾਂਜੀ
ਤੇ ਹੁਣ ਚਲੋ ਇਹ ਤੇ ਫੈਸਲਾ ਮਾਨਯੋਗ ਅਦਾਲਤ ਨੇ ਕਰਨਾ, ਜਾਂ ਤੁਸੀਂ ਕਹਿ ਰਹੇ ਹੋ ਜਦੋਂ ਇਨਕੁਆਇਰੀ ਹੋਏਗੀ ਉਦੋਂ ਹੋਣਾ। ਮੇਰਾ ਤਾਂ ਸਿਰਫ ਇੰਨਾ ਹੀ ਸੀ, ਮੈਂ ਹੋਰ ਵੀ ਪੁੱਛਿਆ, ਨਰਿੰਦਰ ਸ਼ਰਮਾ ਨੂੰ ਪੁੱਛਿਆ, ਉਹ ਕਹਿੰਦਾ ਮੈਂ ਨਹੀਂ ਕੀਤਾ।
ਹਾਂਜੀ ਹਾਂਜੀ
ਹੁਣ ਮੈਂ ਲਖਬੀਰ ਜਿਹੜੇ ਏਟੀਪੀ ਆ ਉਹਨਾਂ ਨੂੰ ਕਈ ਫੋਨ ਕਰ ਚੁੱਕਿਆ, ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ। ਪਰ ਦੇਖੋ, ਤੁਸੀਂ ਇਹ ਤਾਂ ਮੰਨਦੇ ਹੋ ਉੱਥੇ ਘਪਲਾ ਹੋਇਆ?
ਹਾਂਜੀ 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 ਹਾਂਜੀ
ਘਪਲਾ ਹੋਇਆ। ਹੁਣ ਕੌਣ ਲੋਕ ਨੇ ਉਹ ਸਾਹਮਣੇ ਆਣੇ ਚਾਹੀਦੇ ਆ, ਬਿਲਕੁਲ ਇਹ ਗੱਲ।
ਹਾਂਜੀ ਹਾਂਜੀ ਜ਼ਰੂਰ ਜ਼ਰੂਰ ਜ਼ਰੂਰ।
ਚਲੋ ਠੀਕ ਹੈ ਰੰਧਾਵਾ ਸਾਹਿਬ, ਧੰਨਵਾਦ ਮੇਰੇ ਨਾਲ ਗੱਲ ਕਰਨ।
ਮਿਹਰਬਾਨੀ ਮਿਹਰਬਾਨੀ, thank you thank you.
Thank you, thank you. ਤੁਸੀਂ ਸੁਣ ਲਿਆ ਇਕਬਾਲਪ੍ਰੀਤ ਰੰਧਾਵਾ ਦਾ ਕੀ ਕਹਿਣਾ। ਹੁਣ ਅਸੀਂ ਗੱਲ ਕਰਾਂਗੇ MTP ਨਰਿੰਦਰ ਸ਼ਰਮਾ ਤੇ ਏਟੀਪੀ ਲਖਬੀਰ ਸਿੰਘ ਦੇ ਨਾਲ ਵੀ ਉਹਨਾਂ ਦਾ ਕੀ।
ਜੀ ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ ਨਮਸਕਾਰ, ਕੀ ਹਾਲ ਹੈ?
ਜੀ ਠੀਕ ਹੈ ਜੀ, ਵਧੀਆ।
ਸ਼ਰਮਾ ਜੀ, ਇੱਕ ਨਾ ਮੇਰੇ ਕੋਲ ਡਾਕੂਮੈਂਟ ਆਏ ਨੇ, ਉਹਦੇ 'ਚ ਗਬਨ ਹੋਇਆ ਹੈ ਕਾਰਪੋਰੇਸ਼ਨ 'ਚ, ਦੋ ਹਜ਼ਾਰ ਉੱਨੀ ਦਾ ਮਾਮਲਾ, ਜੋ ਰਿਪੋਰਟ ਹੈ, ਵੈਸੇ ਮਾਮਲਾ ਤੇ ਪੁਰਾਣਾ ਹੈ ਜੀ, ਦੋ ਹਜ਼ਾਰ ਸੋਲਾਂ ਸਤਾਰਾਂ 'ਚ ਹੈ।
ਇਕਾਹਠ ਲੱਖ ਰੁਪਏ ਦਾ ਜਿਹੜਾ ਗਬਨ ਹੋਇਆ। ਬੰਦਾ ਇੱਕ ਪ੍ਰਾਈਵੇਟ ਰੱਖਿਆ ਜਾਂਦਾ ਗੁਰਵਿੰਦਰ ਸਿੰਘ, ਬਾਅਦ ਚੋਂ।
ਅੱਛਾ ਅੱਛਾ, ਤਨਖਾਹਾਂ ਵਾਲਾ ਜਿਹੜਾ ਸੀ ਮੈਟਰ।
ਹਾਂ, ਤਨਖਾਹਾਂ ਦਾ ਮੈਟਰ ਜੀ।
ਹਾਂਜੀ ਹਾਂਜੀ ਹਾਂਜੀ।
ਨਰਿੰਦਰ ਜੀ, ਉਹ ਜਿਹਦੇ ਚ ਉਹਨਾਂ ਨਾ ਜਿਹੜੇ ਰਿਤੇਸ਼ ਭਾਰਤੀ ਹੈ ਨਾ ਜੀ, ਜਿਹੜਾ ਉੱਥੇ ਬਣਾਉਂਦਾ ਸੀ ਸਾਰੇ, ਲੱਗਿਆ ਸੀ ਬੰਦਾ, ਉਹਨੇ ਆਪਣੇ ਬਿਆਨਾਂ 'ਚ ਇਹ ਲਿਖਾਇਆ ਹੈ ਵੀ ਤੁਹਾਡਾ ਨਾਮ ਹੀ ਇਹਦੇ 'ਚ, ਇਕਬਾਲਪ੍ਰੀਤ ਰੰਧਾਵੇ ਦਾ ਨਾਮ ਹੈ, ਤੁਹਾਡਾ ਨਰਿੰਦਰ ਸ਼ਰਮੇ ਦਾ ਨਾਮ ਹੈ, ਤੁਹਾਡਾ ਨਾਮ ਮਤਲਬ ਸਭ ਤੋਂ ਪਹਿਲੇ ਤੇ ਤੁਹਾਡਾ ਲੈ ਰਿਹਾ ਨਰਿੰਦਰ ਸ਼ਰਮਾ।
ਹਾਂ। ਹਾਂਜੀ।
ਉਹ ਕਹਿੰਦਾ ਵੀ ਉਹਨੇ ਕਿਹਾ ਸੀ ਮੈਨੂੰ ਜਾਲੀ ਬਿੱਲ ਬਣਾ ਕੇ ਪਾਸ ਕਰਵਾ ਲਿਆ ਕਰੋ ਤੇ ਮੈਂ ਜਿਹੜੇ ਆ ਇਹ ਪ- ਪਾਸ ਕਰਾ ਬਾ- ਬਾਕੀ ਸਾਰੇ ਕੰਮ ਮੈਂ ਆਪੇ ਕਰ ਲਿਆ ਕਰੂੰਗਾ।
ਹਾਂਜੀ। ਹਾਂ ਹਾਂ। ਅੱਛਾ ਅੱਛਾ।
ਜੀ।
ਹਾਂ, ਮੈਂ ਪੜ੍ਹਿਆ ਉਹਦੇ ਬਿਆਨ, ਮੇਰੇ ਕੋਲ ਦਫ਼ਤਰ ਚ ਆਈ ਸੀ ਉਹਦੀ ਰਿਪੋਰਟ ਦੀ ਕਾਪੀ।
ਜੀ।
ਉਹ ਤਾਂ ਕਿਉਂਕਿ ਉਹਦੇ ਚ ਮੇਰੀ ਸਟੇਟਮੈਂਟ ਉਹਨਾਂ ਦੇ ਅਗੇਂਸਟ ਸੀ ਨਾ, ਉਹਨਾਂ ਨੇ ਇਸ ਕਰਕੇ ਮੇਰੀ ਸਟੇਟਮੈਂਟ ਇਹਨਾਂ ਦੇ, ਕਿਉਂਕਿ ਮੈਂ ਤਾਂ ਹਮੇਸ਼ਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਦਾ ਤੇ ਇਹ ਬੰਦੇ ਗਲਤ ਕੰਮ ਕਰ ਰਹੇ ਸੀ ਤੇ ਮੇਰੀ ਸਟੇਟਮੈਂਟ ਇਹਨਾਂ ਦੇ ਅਗੇਂਸਟ ਸੀਗੀ।
ਅੱਛਾ ਜੀ। ਜੀ। ਜੀ।
ਤੇ ਜੇ ਐਸਾ ਕੁਝ ਕਾਰਨ ਹੁੰਦਾ ਕਿ ਮੈਂ ਇਹਨਾਂ ਨੂੰ ਕਿਹਾ ਹੁੰਦਾ ਤੇ ਬਿੱਲਾਂ ਤੇ ਮੇਰੇ ਸਾਈਨ ਹੁੰਦੇ।
ਜੀ। ਹੂੰ ਮਤਲਬ ਤੁਸੀਂ ਤੁਸੀਂ ਵਿਸਲ ਬਲੋਅਰ ਸੀਗੇ ਫਿਰ ਕਹਿ ਸਕਦੇ ਆਪਾਂ?
ਇਹ ਇਸ ਤਰ੍ਹਾਂ ਸੀਗਾ ਕਿ ਇਹਦੇ 'ਚ ਦਰਖਾਸਤ ਸੀਗੀ ਇੱਕ ਸਾਡੇ ਕੋਲ ਐਡਵੋਕੇਟ ਸਾਹਿਲ ਰਾਮਪਾਲ ਦੀ।
ਜੀ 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 ਮੈਂ ਮੈਂ ਨਰਿੰਦਰ ਸ਼ਰਮਾ ਜੀ, ਮੈਂ ਇੱਕ ਇੱਕ ਬੇਨਤੀ ਪਹਿਲੇ ਕਰ ਰਿਹਾ, ਮੈਂ ਤੁਹਾਡੀ ਕਾਲ ਰਿਕਾਰਡ ਕਰ ਰਿਹਾ।
ਉਹ ਤੇ ਉਹਦੇ ਜੀ ਜੀ।
ਜੀ। ਮਤਲਬ, ਹਾਂ ਬੋਲੋ ਤੁਸੀਂ ਜੀ, ਹੁਣ ਦੱਸੋ।
ਇੱਕ ਐਡਵੋਕੇਟ ਸਾਹਿਲ ਰਾਮਪਾਲ ਆ ਜੀ, ਤੇ ਉਹਦੀ ਸੀਗੀ ਇਹ 'ਚ ਕੰਪਲੇਂਟ, ਉਹਦੇ ਤੇ ਪੁਲਿਸ ਨੇ ਕਾਰਵਾਈ ਕੀਤੀ ਤੇ ਮੈਨੂੰ ਬੁਲਾਇਆ ਗਿਆ।
ਜੀ। ਜੀ।
ਮੈਂ ਉਦੋਂ ਪੋਸਟਡ ਸੀਗਾ, ਉਹਨਾਂ ਹੀ ਦਿਨੀ ਹੈੱਡਕੁਆਟਰ ਸੀਗਾ ਮੈਂ ਚੰਡੀਗੜ੍ਹ, ਤੇ ਮੈਨੂੰ ਸਟੇਟਮੈਂਟ ਲਈ ਬੁਲਾਇਆ ਗਿਆ ਕਿਉਂਕਿ ਕੁਝ ਪੀਰੀਅਡ ਵਿੱਚੋਂ ਮੈਂ ਵੀ MTP ਸੀ ਇੱਥੇ।
ਜੀ। ਜੀ। ਜੀ।
ਮੈਨੂੰ ਉੱਥੋਂ ਜਦੋਂ ਉਹਨਾਂ ਦੇ ਏਸੀਪੀ ਦੇ ਦਫ਼ਤਰ ਬੁਲਾਇਆ ਤੇ ਉੱਥੇ ਜਦੋਂ ਮੈਂ ਵੇਖਿਆ ਸਾਰਾ ਏਸੀਪੀ ਏਸੀਪੀ ਪਤਾ ਨਹੀਂ ਮੈਨੂੰ ਨਾਮ ਨਹੀਂ ਹੁਣ ਪਤਾ, ਪੁਰਾਣੀ ਗੱਲ ਆ।
ਏਸੀਪੀ ਕਿਹੜੇ ਸੀਗੇ? ਜੀ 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 ਜੀ।
ਤੇ ਉੱਥੇ ਜਦੋਂ ਮੈਂ ਦੇਖਿਆ ਕਿ ਇਹ ਗੇਮ ਕਿਹੜੇ ਪਾਸੇ ਤੁਰੀ ਆ, ਕਿ ਇਹ ਤਨਖਾਹਾਂ ਕੁਝ ਬੰਦੇ ਰਲ ਕੇ ਤੇ ਤਨਖਾਹਾਂ ਹੀ ਆਪਣੇ ਖਾਤੇ 'ਚ ਪਵਾਈ ਜਾ ਰਹੇ ਆ ਔਰ ਦਫ਼ਤਰ ਦੇ ਅਫਸਰਾਂ ਨੂੰ ਪਤਾ ਹੀ ਨਹੀਂ।
ਜੀ। ਜੀ।
ਤੇ ਉਹਦੇ 'ਚ ਜਦੋਂ ਪਤਾ ਲੱਗਿਆ ਕਿ ਇਹ ਬੰਦਾ ਤਾਂ ਸਾਡੇ ਅਗੇਂਸਟ ਸਟੇਟਮੈਂਟ ਦੇ ਰਿਹਾ, ਤੇ ਉਹ ਬੰਦਿਆਂ ਨੇ ਜਾਣਬੁੱਝ ਕੇ ਕੋਈ ਮੈਨੂਪੂਲੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਨਰਿੰਦਰ ਸ਼ਰਮਾ ਘਬਰਾ ਕੇ ਤੇ ਕੋਈ ਐਸੀ ਸਟੇਟਮੈਂਟ ਨਹੀਂ ਦੇਗਾ ਜਿਹਦੇ 'ਚ ਸਾਡਾ ਨੁਕਸਾਨ ਹੋਵੇ।
ਜੀ। ਓਕੇ।
ਪਰ ਉਹ ਅਸੀਂ ਤਾਂ ਜੋ ਫੈਕਟਸ ਹੈਗੇ ਸੀ ਤਾਂ ਉਹੀ ਦੱਸਣੇ ਸੀਗੇ।
ਤੁਸੀਂ ਕੀ ਦੱਸਿਆ ਸ਼ਰਮਾ ਜੀ ਉਹਦੇ ਚ?
ਮੈਂ ਦੱਸਿਆ ਜੀ ਉਹਦੇ 'ਚ ਜੋ ਜੋ ਵੀ ਬੈਂਕਾਂ ਦੀ ਡਿਟੇਲ ਆ, ਫਿਰ ਮੈਂ ਖੁਦ ਜਾ ਕੇ ਵੈਰੀਫਾਈ ਵੀ ਕੀਤਾ ਜੀ ਬੈਂਕ ਆਫ ਇੰਡੀਆ ਤੋਂ ਜਾ ਕੇ, ਸਪੈਸ਼ਲੀ ਇੱਕ ਦਿਨ ਛੁੱਟੀ ਵਾਲੇ ਦਿਨ ਜਾ ਕੇ ਮੈਂ, ਸਾਨੂੰ ਤਾਂ ਸੈਟਰਡੇ ਆਫ ਹੁੰਦਾ।
ਜੀ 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 ਜੀ। ਜੀ। ਜੀ।
ਜਦੋਂ ਮੈਂ ਦੇਖਿਆ ਕਿ ਇੱਕ ਪ੍ਰਾਈਵੇਟ ਬੰਦਿਆਂ ਦੇ ਖਾਤੇ 'ਚ ਪੈਸੇ ਟ੍ਰਾਂਸਫਰ ਹੋ ਰਹੇ ਸਰਕਾਰੀ ਖਾਤੇ 'ਚੋਂ, ਤੇ ਉਹ ਫਿਰ ਜੋ ਸੀ ਸਾਡੀ ਸਟੇਟਮੈਂਟ ਦੇ ਵਿੱਚ ਅਸੀਂ ਦੇ ਦਿੱਤਾ ਜੀ।
ਜੀ।
ਹੁਣ ਤਾਂ ਮੈਨੂੰ ਸਟੇਟਮੈਂਟ ਐਗਜ਼ੈਕਟ ਜ਼ਬਾਨੀ ਯਾਦ ਨਹੀਂ ਆ, ਪੰਜ ਸਾਲ ਪੁਰਾਣਾ ਮੈਟਰ, ਚਾਰ ਸਾਲ।
ਨਹੀਂ ਨਹੀਂ, ਐਗਰੀ ਐਗਰੀਡ ਨਰਿੰਦਰ ਜੀ, ਮੇਰਾ ਸਿੰਪਲ ਸਿੰਪਲ ਸਵਾਲ ਹੈ ਵੀ ਤੁਹਾ- ਤੁਹਾਡਾ ਕਹਿਣਾ ਕੀ ਹੈ ਵੀ ਤੁਹਾਡਾ ਇਸ ਮਾਮਲੇ 'ਚ ਕੋਈ ਲੈਣਾ ਦੇਣਾ ਨਹੀਂ ਹੈ?
ਹਾਂ, ਬਿਲਕੁਲ ਨਹੀਂ ਜੀ, ਬਿਲਕੁਲ ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਕਿਉਂਕਿ ਹਾਂਜੀ।
ਜੇ ਲੈਣਾ ਦੇਣਾ ਹੁੰਦਾ ਤੇ ਕਿਤੇ ਨਾ ਕਿਤੇ ਉਹ 'ਚ ਮੈਨੂੰ ਵੀ ਗਿਲਟੀ ਸਾਬਤ ਕੀਤਾ ਹੁੰਦਾ।
ਜੀ। ਤੇ ਫਿਰ ਇਹ ਕੀ ਕੁਝ ਬੰਦੇ ਤਾਂ ਮੇਰੀ ਗੱਲ ਹੋਈ ਹੈ ਉਹ ਅ, ਰੰਧਾਵਾ ਸਾਹਿਬ ਨਾਲ, ਉਹ ਕਹਿੰਦੇ ਵੀ ਨਾਂ ਤਾਂ ਸਿੱਧਾ ਨਰਿੰਦਰ ਸਿੰਘ ਨਰਿੰਦਰ ਸ਼ਰਮੇ ਦਾ ਲੈ ਰਿਹਾ ਤੇ ਤੁਸੀਂ ਮੈਨੂੰ ਕਹੀ ਜਾ ਰਹੇ ਹੋ।
ਹੂੰ ਹੂੰ।
ਚਲੋ ਇਹ ਤਾਂ ਹੁਣ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਆ ਉਹ ਵੇਖ ਲਓ ਕੀ ਹੈ ਜੀ।
ਮੈਂ ਪੜ੍ਹ ਲਈ ਜੀ, ਉਹ ਵੀ ਰਿਪੋਰਟ ਪੜ੍ਹ ਲਈ।
ਹਾਂ।
ਚਲੋ, ਤਾਂ ਤੁਸੀਂ ਇਹਦੇ 'ਚ ਇਸ ਮੈਟਰ 'ਚ ਕੁਝ ਕਹਿਣਾ ਜੀ ਨਰਿੰਦਰ ਜੀ? ਮਤਲਬ ਇੰਨਾ ਹੀ ਕਹਿਣਾ ਵੀ ਤੁਸੀਂ ਬੇਗੁਨਾਹ ਹੋ, ਕੋਈ ਤੁਹਾਡਾ ਲੈਣ ਦੇਣ
ਨਾ ਜੀ, ਮੈਂ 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 ਕੌਣ ਖੁਦ ਨੂੰ ਬੇਗੁਨਾਹ ਕਹਿਣ ਵਾਲਾ ਹੁੰਦਾ ਜੀ, ਉੱਥੇ ਸਬੂਤਾਂ ਨੇ ਤੇ ਕਾਨੂੰਨ ਨੇ ਕਹਿਣਾ ਜੀ।
ਨਹੀਂ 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 ਦੇਖੋ ਜੀ ਜੀ ਪਰ ਤੁਹਾਡੇ ਕੋਲ ਉਹ ਕਾਪੀ ਤਾਂ ਹੋਣੀ ਨਾ ਜਿਹੜੇ ਤੁਸੀਂ ਬਿਆਨ ਲਿਖਾ ਕੇ ਆਏ ਸੀ, ਵੀ ਤੁਸੀਂ ਐਸੇ ਕਿਹੜੇ ਬਿਆਨ ਲਿਖਾਤੇ ਕਿ ਇਹ ਬੰਦੇ ਤੁਹਾਡੇ ਖਿਲਾਫ ਹੋ ਗਏ?
ਉਹਨਾਂ ਤੇ ਆਲਰੇਡੀ ਕਹਿ ਦਿੱਤਾ ਕਿ ਇਹਦਾ ਦੋਸ਼ ਨਹੀਂ ਕੋਈ। ਨਹੀਂ, ਇਸ ਵੇਲੇ ਹੁਣ ਕਾਪੀ ਕੋ ਜੀ ਲੱਭ ਲਵਾਂ ਇਮੀਡੀਏਟ ਤੇ ਮੈਂ ਤੇ ਫਿਰ ਅਪਲਾਈ ਕਰਕੇ ਲੈ ਸਕਦਾ ਜੀ।
ਚਲੋ ਕੋਈ ਨਹੀਂ, ਤੁਸੀਂ ਇਸ ਵੇਲੇ ਅੰਮ੍ਰਿਤਸਰ ਦੇ ਐਮਟੀਪੀ ਹੋ? ਅੰਮ੍ਰਿਤਸਰ MTP ਹੋ ਤੁਸੀਂ ਇਸ ਵੇਲੇ?
ਹਾਂਜੀ, ਮੈਂ ਅੰਮ੍ਰਿਤਸਰ ਪੋਸਟਡ ਹਾਂ ਜੀ ਇਸ ਵੇਲੇ।
ਚਲੋ ਚਲੋ ਠੀਕ ਹੈ ਸ਼ਰਮਾ ਜੀ, ਤੁਸੀਂ ਇਸ ਮਾਮਲੇ 'ਚ ਉਸ ਤੇ ਕੁਛ ਨਾ ਕਹਿਣਾ ਜੀ?
ਨਹੀਂ ਜੀ ਨਹੀਂ।
ਚਲੋ ਧੰਨਵਾਦ ਸਾਡੇ ਨਾਲ ਗੱਲ ਕਰਨ ਵਾਸਤੇ, ਧੰਨਵਾਦ ਧੰਨਵਾਦ।
Okay, thank you.
ਇਸ ਮਾਮਲੇ ਨਾਲ ਨੂੰ ਲੈ ਕੇ ਅਸੀਂ ਗੱਲ ਜਿਹੜੇ ਹੈਗੇ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਤੇ ਇਸ ਵੇਲੇ ਉਹਨਾਂ ਕੋਲ ਚਾਰਜ ਕਾਰਪੋਰੇਸ਼ਨ ਦਾ ਵੀ ਹੈਗਾ ਘਨਸ਼ਾਮ ਥਿਉਰੀ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਗੱਲ ਹੋਈ ਨਹੀਂ। ਜੁਆਇੰਟ ਕਮਿਸ਼ਨਰ ਹਰਦੀਪ ਸਿੰਘ ਨੂੰ ਤਿੰਨ ਵਾਰਾਂ ਫੋਨ ਕੀਤਾ ਪਰ ਉਹਨਾਂ ਫੋਨ ਚੁੱਕਿਆ ਨਹੀਂ, ਨੋ ਰਿਪਲਾਈ। ਪਤਾ ਨਹੀਂ ਇਸ ਇਹੋ ਜਿਹੇ ਅਫਸਰ ਨੂੰ ਘਰ ਭੇਜ ਦੇਣਾ ਚਾਹੀਦਾ ਜਿਹਨੂੰ ਇਹ ਨਹੀਂ ਪਤਾ ਕਿ ਬਈ ਜਿਹੜੀ ਕਾਰਪੋਰੇਸ਼ਨ ਦਾ ਨੁਕਸਾਨ ਹੋ ਰਿਹਾ ਤੇ ਕਿਹੜੇ ਲੋਕ ਜ਼ਿੰਮੇਵਾਰ ਹੈ। ਇਹ ਚੁੱਪਚਾਪ ਵੇਖ ਰਹੇ ਨੇ ਕਿਸ ਤਰ੍ਹਾਂ ਅਵੈਧ ਬਿਲਡਿੰਗਾਂ ਬਣਦੀਆਂ ਨੇ। ਚਲੋ ਉਹਦੇ ਤੇ ਬਾਅਦ ਗੱਲ ਕਰਾਂਗੇ, ਪਰ ਅਸੀਂ ਕਿਸ ਨਤੀਜੇ ਤੇ ਪਹੁੰਚੇ ਹਾਂ ਵੀ ਕਿਸ ਤਰ੍ਹਾਂ MTP ਡਿਪਾਰਟਮੈਂਟ ਦੇ ਵਿੱਚ ਭ੍ਰਸ਼ਟਾਚਾਰੀ ਦਾ ਅੱਡਾ, ਇਲੀਗਲ ਬਿਲਡਿੰਗਾਂ ਬਣੀਆਂ। ਬਹੁਤ ਸਾਰੀਆਂ ਰਿਪੋਰਟਾਂ ਸੀਬੀਓ ਜਿਹੜੇ ਹੈਗੇ ਨੇ ਰਾਜੀਵ ਸੇਖੜੀ, ਉਹਨਾਂ ਦੀਆਂ ਟੀਮਾਂ ਜਾਂਚ ਕਰ ਗਈਆਂ ਵੀ ਕਿੱਥੇ ਕਿੱਥੇ ਇਲੀਗਲ ਬਿਲਡਿੰਗਾਂ ਬਣੀਆਂ। ਇੱਕ ਇੱਕ ਲੈਂਟਰ ਪਵਾਉਣ ਦਾ ਪੰਜ ਪੰਜ ਦਸ ਦਸ ਲੱਖ ਰੁਪਇਆ ਲਿਆ ਜਾਂਦਾ। ਇੱਕ MTP ਨੂੰ ਤਾਂ ਬਰਖਾਸਤ ਕਰ ਦਿੱਤਾ ਗਿਆ ਸੀ, ਫਿਰ ਉਹ ਤਰਸ ਦੇ ਆਧਾਰ ਤੇ ਇਹ ਕਹਿ ਕੇ ਵਾਪਸ ਆ ਗਿਆ ਕਿ ਮੇਰੇ ਕੋਲ ਤੇ ਖਾਣ ਨੂੰ ਕੁਛ ਨਹੀਂ ਹੈਗਾ, ਪੈਸੇ ਨਹੀਂ ਹੈਗੇ। ਪਰ ਸਵਾਲ ਇਹ ਹੈ, ਇੱਕ ਅਧਿਕਾਰੀ ਕਰਕੇ ਜਾਂਦਾ ਵੱਡਾ ਅਫਸਰ ਸੈਕਟਰੀ ਬਰਖਾਸਤ ਕਿਉਂਕਿ ਇਲੀਗਲ ਬਿਲਡਿੰਗ ਬਣੀ ਹੁੰਦੀ ਹੈ, ਫਿਰ ਉਹਨੂੰ ਮੰਤਰੀ ਸਾਹਿਬ ਬਹਾਲ ਕਰ ਦਿੰਦੇ ਨੇ, ਕਿਉਂ? ਇਹ ਵੀ ਬਹੁਤ ਵੱਡਾ ਸਵਾਲ ਹੈ, ਉੱਤੇ ਜਦੋਂ ਫਿਰ ਕਦੀ ਗੱਲ ਕਰਾਂਗੇ। ਤੁਸੀਂ ਪ੍ਰਥਮੇਸ਼ ਜੀ ਕੁਛ ਕਹਿਣਾ ਚਾਹੋ?
ਦੇਖੋ ਜੀ, ਇਹ ਉਹੀ ਇਕਬਾਲਪ੍ਰੀਤ ਸਿੰਘ ਰੰਧਾਵਾ ਜਿਹਨੂੰ ਬਰਖਾਸਤ ਕੀਤਾ ਗਿਆ ਸੀ ਔਰ ਇਹਨੂੰ ਦੁਬਾਰਾ ਮਹਿਕਮੇ ਨੇ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਔਰ ਇਹਦੇ ਆਰਡਰਾਂ ਦੇ ਵਿੱਚ ਲਿਖਿਆ ਗਿਆ ਕਿ ਇਹਦੇ ਘਰ ਦੀ ਵਿੱਤੀ ਹਾਲਤ ਜਿਹੜੀ ਬਹੁਤ ਮਾੜੀ ਹੋ ਚੁੱਕੀ ਹੈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਨੂੰ ਮੁੜ ਜਦੋਂ ਨੌਕਰੀ ਤੇ ਰੱਖਿਆ ਗਿਆ ਸੀ, ਇਹਦੀ ਵਿੱਤੀ ਹਾਲਤ ਕਾਗਜ਼ਾਂ 'ਚ ਤੇ ਮਾੜੀ ਹੈ, ਪਰ ਉਸ ਤੋਂ ਪੰਦਰਾਂ ਦਿਨ ਪਹਿਲਾਂ ਇਹ ਬੰਦਾ ਜਾ ਕੇ ਬਟਾਲੇ ਤੋਂ ਨਵੀਂ ਥਾਰ ਖਰੀਦ ਰਿਹਾ, ਜਿਹੜੀ ਕਿ ਉਹਦੀ ਕੀਮਤ ਅਠਾਰਾਂ ਤੋਂ ਵੀਹ ਲੱਖ ਰੁਪਈਆ ਏ।
ਪ੍ਰੂਫ ਹੈਗਾ ਤੁਹਾਡੇ ਕੋਲ? ਤੁਸੀਂ ਇਹ ਤੇ ਆਰੋਪ ਹੈ।
ਇਹ ਆਰੋਪ ਨਹੀਂ ਹੈ ਜੀ, ਇਹਦੀ ਜਿਹੜੀ ਥਾਰ ਆ ਉਹਦਾ ਨੰਬਰ ਆ, ਸਭ ਕੁਝ ਆ, ਥਾਰ ਇਹਦੇ ਕੋਲ ਆ ਜੀ।
ਚਲੋ ਠੀਕ ਹੈ, ਚਲੋ ਇਹ ਜਾਂਚ ਤੇ ਫਿਰ ਡਿਪਾਰਟਮੈਂਟ ਨੇ ਕਰਨੀ ਹੈ, ਇਹਦੇ ਬਾਰੇ ਫਿਰ ਕਦੀ ਡਿਟੇਲ 'ਚ ਗੱਲ ਕਰਾਂਗੇ ਪ੍ਰਥਮੇਸ਼ ਜੀ, ਕਿਉਂਕਿ ਅੱਜ ਸਾਡਾ ਫੋਕਸ ਬੇਸਿਕਲੀ ਇਹਦੇ ਤੇ ਹੈ।
ਜੀ ਇਹ ਔਰ ਇਹਦੇ 'ਚ ਇੱਕ ਗੱਲ ਸਾਹਮਣੇ ਆਈ ਹੈ ਜੀ, ਦੇਖੋ ਕਹਿੰਦੇ ਜੀ ਜਦੋਂ ਸਾਡਾ ਮੋਸਟਲੀ ਚੱਲਦਾ ਕਿ ਮਾੜੇ ਉੱਤੇ ਡੰਡਾ ਚੱਲ ਜਾਂਦਾ, ਜਿਹੜੇ ਤਗੜੇ ਉਹ ਬਚ ਜਾਂਦੇ ਨੇ। ਇਸ ਸਰਕਾਰ 'ਚ ਵੀ ਇਹੋ ਹੀ ਹੈ, ਮਾੜੇ ਜਿਹੜੇ ਇਹਦੇ 'ਚ ਬੰਦੇ ਸੀਗੇ ਦੋ, ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਜਿਹੜੇ ਤਗੜੇ ਬੰਦੇ ਜਿਨ੍ਹਾਂ ਦਾ ਨਾਮ ਸਾਹਮਣੇ ਆਇਆ ਉਹ ਅੱਜ ਤੱਕ ਬਾਹਰ ਘੁੰਮ ਰਹੇ ਨੇ।
ਚਲੋ ਬਹੁਤ ਸਾਰੇ ਵੇਖੋ ਸਵਾਲ ਸਰਕਾਰ ਤੇ ਵੀ ਖੜੇ ਹੁੰਦੇ ਨੇ, ਜਿਹੜੀ ਸਾਡੀ ਕਾਰਜ ਪ੍ਰਣਾਲੀ ਉਹ 'ਤੇ ਵੀ ਖੜੇ ਹੁੰਦੇ ਨੇ ਵੀ ਕਿਸ ਤਰ੍ਹਾਂ ਇਹ ਜਿਹੜੀ ਚਿੱਠੀ ਹੈ ਰਿਪੋਰਟ ਹੁੰਦੀ ਹੈ, ਫਿਰ ਉਸ ਤੋਂ ਬਾਅਦ ਸਾਹਮਣੇ ਆਉਂਦਾ ਹੈ, ਕਾਰਵਾਈ ਕੋਈ ਨਹੀਂ ਹੁੰਦੀ, ਫੈਸਲਾ ਫਿਰ ਸਰਕਾਰਾਂ ਨੇ ਲੈਣਾ ਹੈ ਤੇ ਜਾਂ ਫਿਰ ਮਾਨਯੋਗ ਕੋਰਟਾਂ। ਕਿ ਤੁਸੀਂ ਇਹਨੂੰ ਲੈ ਕੇ ਕੋਈ ਅਦਾਲਤ 'ਚ ਵੀ ਜਾਓਗੇ?
ਦੇਖੋ ਜੀ, ਜੇ ਮੇਰੀ ਸੁਣਵਾਈ ਨਹੀਂ ਹੋਈ ਤੇ ਫਿਰ ਮੈਂ ਤੇ ਅਦਾਲਤ ਦਾ ਦਰਵਾਜ਼ਾ ਖੜਕਾਵਾਂਗਾ, ਜ਼ਰੂਰ ਜਾਵਾਂਗਾ ਜੀ।
ਹਾਈ ਕੋਰਟ 'ਚ ਜਾਓਗੇ? ਚਲੋ, ਜਦੋਂ ਹਾਈ ਕੋਰਟ 'ਚ ਦੇਖੋ ਇਹਨਾਂ ਇਹ ਕਹਿ ਤੇ ਰਹੇ ਨੇ, ਹੁਣ ਜਾਣਗੇ ਕਿ ਨਹੀਂ ਇਹ ਤੇ ਸਮਾਂ ਹੀ ਦੱਸੂਗਾ। ਚਲੋ, ਸਾਨੂੰ ਦਿਓ ਇਜਾਜ਼ਤ। ਸਾਡੇ ਫਿਰ ਅਸੀਂ ਕਹਿੰਦੇ ਹਾਂ ਤੁਹਾਨੂੰ ਪ੍ਰੋਗਰਾਮ ਚੰਗਾ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਸੁਝਾਅ ਜ਼ਰੂਰ ਦਿਓ। ਪਰ ਇੱਕ ਗੱਲ ਪੱਕੀ ਹੈ ਕਿ ਕਾਰਪੋਰੇਸ਼ਨ ਹੋਵੇ, ਇੰਪਰੂਵਮੈਂਟ ਟਰਸਟ ਹੋਵੇ, ਇਹ ਭਰਸ਼ਟਾਚਾਰ ਦਾ ਅੱਡਾ ਬਣਿਆ ਹੋਇਆ। ਧੰਨਵਾਦ, ਨਮਸਕਾਰ।